ਹੁਣ ਇੱਕ ਵਾਰ ਦੇਖ ਲਿਆ ਨਾ, ਜਿਹੜਾ ਉਸ ਅੰਦੋਲਨ 'ਚ ਕਹਿੰਦੇ ਸੀ ਸਾਡੇ ਅਨੁਸਾਰ ਚੱਲੋ, ਹੁਣ ਚਾਅ ਪੂਰੇ ਕਰ ਲਏ ਨਾ ਆਪਣੇ ਅਨੁਸਾਰ ਚੱਲ ਕੇ। ਬਾਈ ਜੀ, ਜੇ ਕੋਈ ਗਲਤੀ ਹੁੰਦੀ ਹੈ ਉਹਨੂੰ ਸੁਧਾਰਨਾ ਵੀ ਚਾਹੀਦਾ। ਸਾਡੇ ਆਪਣੇ ਨੇ, ਅਸੀਂ ਇਹਨਾਂ ਦੀ ਆਲੋਚਨਾ ਸੁਧਰਨ ਖਾਤਰ ਕਰਦੇ ਆ। ਮੈਂ ਯਾਰ ਤੁਹਾਡੇ ਕਿੰਨੇ ਦਿਨ ਪਹਿਲਾਂ ਦੇ ਕਹਿ ਰਿਹਾ, ਉਹ ਲਾਸ਼ਾਂ ਦੇ ਢੇਰ ਵਿਛਾ ਦੇਣਗੇ, ਉਹਨਾਂ ਨੇ ਨਹੀਂ ਲੰਘਣ ਦੇਣਾ ਤੁਹਾਨੂੰ। ਇਹ ਤੁਹਾਡੀ ਅਸੈਸਮੈਂਟ ਆ ਨਾ, ਕਿਉਂਕਿ ਉਹ ਇੱਕ ਨਵੇਂ ਵਰਤਾਂਤ ਪੰਜਾਬ ਦੀਆਂ 2-3 ਸੀਟਾਂ ਗਵਾ ਕੇ ਜੇ ਉਹਨਾਂ ਦੀਆਂ 25-30 ਵੱਧਦੀਆਂ ਤੇ ਉਹ ਅੰਦੋਲਨ ਦਾ ਵਰਤਾਂਤ ਟੁੱਟਦਾ, ਸਿਆਸੀ ਤੌਰ ਤੇ ਉਹ ਨਫੇ 'ਚ ਰਹੇ ਕਿ ਪੰਜਾਬ ਨਫੇ 'ਚ ਰਿਹਾ। ਵੀ ਖੂਨ ਦੀ ਹੋਲੀ ਖੇਡਾਂਗੇ ਤੇ ਸਾਰੇ ਮੁਲਕ ਨੂੰ ਦਿਖਾਵਾਂਗੇ ਵੀ ਆਹ ਸੀ ਨਾ ਜਿਹੜੇ ਜਿਨ੍ਹਾਂ ਨੇ ਮੁਲਕ ਜਾਮ ਕਰਤਾ ਸੀ, ਦਿੱਲੀ ਜਾਮ ਕਰਤਾ ਸੀ, ਇਹ ਛਿੱਤਰ ਦੇ ਯਾਰ ਨੇ। ਆ ਆ ਕੇ ਦੇਖਣ ਦਿੱਲੀ ਵੱਲ, ਦਿੱਲੀ ਕਿਹਨੇ ਆਉਣਾ? ਅਸੀਂ ਹਰਿਆਣਾ ਨਹੀਂ ਟੱਪਣ ਦਿੰਦੇ। ਲੱਖਾ ਸਿਧਾਣੇ ਨੂੰ ਕਿਹਨੇ ਹੱਕ ਦਿੱਤਾ ਸੀ ਵੀ ਉਹ ਵੀਡੀਓ ਜਾਰੀ ਕਰਕੇ ਕਹੇ ਪੋਕਲੇਨ ਮਸ਼ੀਨਾਂ ਲੈ ਕੇ ਆਓ, ਜੇਸੀਬੀ ਲੈ ਕੇ ਆਓ? ਹੁਣ ਉਹੀ ਉਹਦੀਆਂ ਸਟੇਟਮੈਂਟਾਂ ਅੰਦੋਲਨ ਦੇ ਖਿਲਾਫ ਜਾ ਰਹੀਆਂ ਨੇ। ਆਪ ਤਾਂ ਬਹਿ ਗਿਆ ਹੁਣ ਮੁਟਕੀ ਮਾਰ ਕੇ ਕਾਰ 'ਚ ਹੀ, ਮਤਲਬ ਭਾਸ਼ਣ ਦੇਣ ਲੱਗ ਗਿਆ। ਜਿਹਦੇ ਪੱਲੇ ਕੱਖ ਨਹੀਂ ਜੀ, ਉਹ ਨੌਜਵਾਨੀ ਦਾ ਆਗੂ ਬਣ ਜਾਂਦਾ। ਨੌਜਵਾਨੀ ਦਾ ਜੋਸ਼ ਜੀ, ਨੌਜਵਾਨੀ ਦੇ ਜਜ਼ਬਾਤ ਜੀ, ਨੌਜਵਾਨੀ ਕੋਲੇ ਕਿਹੜਾ ਹੱਲਾ ਇਹਨਾਂ ਮੰਗਾਂ ਦਾ? ਜਿਹੜਾ ਕਹਿੰਦੇ ਜੋਸ਼ ਤੇ ਹੋਸ਼ ਦਾ ਸੁਮੇਲ ਹੋਣਾ ਚਾਹੀਦਾ, ਇਹ ਵੀ ਗਲਤ ਆ। ਹੋਸ਼ ਦੀ ਅਗਵਾਈ ਦੇ ਵਿੱਚ ਜੋਸ਼ ਹੋਣਾ ਚਾਹੀਦਾ। ਅਸੀਂ ਸੰਕਲਪ ਹੀ ਬਦਲ ਲਏ। ਜਿਵੇਂ ਜੰਮੂ ਕਸ਼ਮੀਰ ਨੂੰ ਨਿਖੇੜ ਕੇ ਰਾਜ ਦੀ ਹੋਂਦ ਖਤਮ ਕਰਤੀ ਨਾ, ਇਹਨਾਂ ਦੇ ਇਰਾਦੇ ਹੈਗੇ ਨੇ ਪੰਜਾਬ ਦੀ ਜੀਓਗ੍ਰਾਫੀਕਲ ਹੋਂਦ ਖਤਮ ਕਰਨਾ, ਯੂਨੀਅਨ ਟੈਰੀਟਰੀਆਂ ਬਣਾਉਣਾ।
ਫਿਰ ਨਿਕਲਣ ਦਾ ਰਾਹ ਕੀ ਹੋ ਸਕਦਾ? ਜੇ ਨਿਕਲ ਜਾਂਦੇ ਨੇ, ਜਿਹੜੇ ਉੱਥੇ ਬੈਠੇ ਨੇ ਲੋਕ, ਉਹ ਕੀ ਕਰਨਗੇ ਫਿਰ?
ਪੰਜਾਬੀ ਦੀ ਇੱਕ ਕਹਾਵਤ ਆ, ਕਹਿੰਦਾ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰੋਬਰ ਬੋਲੇ। ਜਿਹੜੇ ਇਹਨਾਂ ਦੇ ਸਲਾਹਕਾਰ ਕਹਿੰਦੇ ਸੀ ਨਾ ਚੱਲ ਪੋ ਸਾਰਾ ਪੰਜਾਬ ਆਜੂ ਤੁਹਾਡੇ ਨਾਲ, ਇਕੱਲੇ ਲੀਡਰ ਵੇਖਦੇ ਰਹਿ ਜਾਣਗੇ, ਉਹ ਲੀਡਰ ਕਿਉਂ ਆਉਣ ਜੀ ਇਹਨਾਂ ਦੇ ਪਿੱਛੇ, ਜਦੋਂ ਇਹਨਾਂ ਦੇ ਅੰਦੋਲਨ ਨਾਲ ਤਰੀਕਾਕਾਰ ਨਾਲ ਉਹ ਸਹਿਮਤ ਨਹੀਂ। ਪਹਿਲਾਂ 13 ਨੂੰ ਕੂਚ ਕਰਨਾ ਸੀ, ਫਿਰ 21 ਨੂੰ ਕਰਨਾ ਸੀ, ਹੁਣ 2 ਦਿਨ ਲਈ ਬੰਦ ਆ। ਹੁਣ ਇੱਕ ਤਾਂ ਪੱਕੀ ਉਹ ਗੱਲ ਆ ਵੀ ਉਹਨਾਂ ਨੇ ਦਿੱਲੀ ਵੱਲ ਜਾਣ ਨਹੀਂ ਦੇਣਾ। ਇਹਨਾਂ ਦਾ ਹੰਕਾਰ ਆ ਜਿਹੜਾ ਉਹ ਟੁੱਟ ਗਿਆ ਇੱਕ ਵਾਰ, ਜੇ ਨਹੀਂ ਟੁੱਟਣਗੇ ਨੁਕਸਾਨ ਖਾਣਗੇ। ਅੱਜ ਵੀ ਮੈਂ ਸੁਣਿਆ, ਮਤਲਬ ਪੰਧੇਰ ਸਾਹਿਬ ਕਹਿ ਰਹੇ ਨੇ ਜੇ ਉਹ ਆ ਜਾਣ ਸਾਨੂੰ ਕੋਈ ਇਤਰਾਜ਼ ਨਹੀਂ। ਪਹਿਲਾਂ ਤਾਂ ਕਹਿੰਦੇ ਸੀ ਸ਼ਰਤਾਂ ਮੰਨ ਕੇ ਆਉਣ, ਆਉਣਾ ਆ ਜਾਣ, ਨਹੀਂ ਆਉਣਾ ਨਾ ਉਹਨਾਂ ਨੇ। ਹੁਣ ਕਹਿੰਦਾ ਜੇ ਆ ਜਾਣ ਇਤਰਾਜ਼ ਨਹੀਂ। ਕਿਉਂ ਆਉਣਗੇ ਜੀ ਉਹ? ਸਰਜੀਤ ਫੂਲ ਤਾਂ ਸ਼ਰੇਆਮ ਕਹਿੰਦਾ ਸੀ ਵੀ ਇੱਥੇ ਬੈਠ ਕੇ ਇੰਨਾ ਚਿਰ ਬੈਠੇ ਕੀ ਕਰੋਗੇ, ਲਓ ਸਿੱਧੀ ਟੱਕਰ ਹਕੂਮਤ ਨਾਲ। ਜਿਉਂ-ਜਿਉਂ ਹਕੂਮਤ ਜ਼ਬਰ ਕਰੂ ਤਿਉਂ-ਤਿਉਂ ਰੋਸ ਵਧੂਗਾ। ਤੇ ਲੱਖੇ ਸਿਧਾਣੇ ਤੇ ਇਹਨਾਂ ਦੇ ਸਟੇਜ ਤੇ ਕਬਜ਼ਾ ਕਰਕੇ ਇਹ ਕਹਿਤਾ ਸੀ ਪੰਨੂ ਪੰਧੇਰ ਨਾਲ ਚੱਲਾਂਗੇ। ਦੂਜਾ ਇਹ ਮੋਦੀ ਦੇ ਜਾਲ 'ਚ ਫਸ ਗਏ। ਜਿਹੜਾ ਉਹ ਪੁਰਾਣਾ ਵਰਤਾਂਤ ਸਿਰਜਦਾ ਸੀ ਵੀ ਇਕੱਲੇ ਪੰਜਾਬੀਆਂ ਦਾ, ਸਿੱਖਾਂ ਦਾ, ਇਹ ਉਹਦੇ ਜਾਲ 'ਚ ਫਸ ਗਏ। ਕਹੀ ਜਾਣ ਸਾਡੇ ਨਾਲ 200 ਕਿਸਾਨ ਜਥੇਬੰਦੀ ਆ, ਦੀਂਹਦੀ ਆ ਕਿਤੇ 200 ਕਿਸਾਨ ਜਥੇਬੰਦੀ ਮੁਲਕ ਦੀ? ਕਿਤੇ ਹੋ ਰਿਹਾ ਕੁਛ? ਜੇ ਕੁਛ ਹੋ ਰਿਹਾ ਇਹਨਾਂ ਤੇ ਜ਼ਬਰ ਦੇ ਖਿਲਾਫ, ਉਹ ਦੂਜਾ ਸੰਯੁਕਤ ਮੋਰਚਾ ਕਰ ਰਿਹਾ। ਇਹਨਾਂ ਨੇ ਪ੍ਰੈਕਟੀਕਲੀ ਉਹਨਾਂ ਨੇ ਸਾਬਤ ਕਰਤਾ ਵੀ ਇਹ ਪੰਜਾਬ ਵਾਲਾ ਹੀ ਅੰਦੋਲਨ ਆ, ਪੰਜਾਬ ਵਾਲੀ ਗੱਲਬਾਤ ਕਰਦੇ ਸੀ, ਪੰਜਾਬ ਸਰਕਾਰ ਵਾਲੀ ਵਿੱਚ ਬੈਠਦੇ ਸੀ। ਐਨ ਜਦੋਂ ਗੱਲ ਫਸ ਗਈ, ਮੁੜ ਕੇ ਇਹਨਾਂ ਨੂੰ ਉਹ ਕੰਟਰੈਕਟ ਫਾਰਮੂਲਾ ਛੁਣਛੁਣਾ ਫੜਾਤਾ ਤੇ ਇਹਨਾਂ ਨੇ ਇੱਕ ਮੋਰਚਾ ਅੱਡ ਬਣਾ ਲਿਆ।
ਗੈਰ ਰਾਜਨੀਤਿਕ, ਜਿਹਦੇ ਵਿੱਚ ਮੈਂ ਕਿਹਾ ਜੀ ਫੁੱਟ ਇਹਨਾਂ ਨੇ ਬਣਾਇਆ, ਅਸੀਂ ਸਹੀ ਸਮਝ ਵਾਲੇ ਆ। ਇਹਨਾਂ ਨੇ ਆਪਣੀ ਸਮਝ ਅਨੁਸਾਰ ਜਾਇਜ਼ਾ ਲਿਆ ਵੀ ਹੁਕਮ ਕੀ ਆ, ਮੋਦੀ ਕੀ ਆ, ਅੰਦੋਲਨ ਕੀ ਆ। ਆਪਾਂ ਕਿਉਂਕਿ ਚੋਣਾਂ ਦੇ ਨੇੜੇ ਆ ਗਿਆ, ਆਪਾਂ ਇੱਕ ਝੱਟ ਮਾਰੋ, ਆਪਾਂ ਮੰਗਾਂ ਮਨਾ ਲਾਂਗੇ। ਹੁਣ ਉਹਨਾਂ ਦਾ ਜਾਇਜ਼ਾ ਹੋਰ ਆ, ਉਹਨਾਂ ਨੂੰ ਪਤਾ ਵੀ ਸਵਾਮੀਨਾਥਨ ਤੇ C2+50 ਦਾ ਫਾਰਮੂਲਾ ਤੈਅ ਕਰਨਾ, ਕਾਨੂੰਨ ਦੀ ਗਰੰਟੀ ਮੰਗਣੀ, ਇਹ ਬਹੁਤ ਵੱਡੀ ਮੰਗ ਆ। ਇਹਦੇ ਤੱਕ ਜਦੋਂ ਮੁਲਕ ਨਹੀਂ ਸਾਰਾ ਖੜਾ ਹੁੰਦਾ, ਉਦੋਂ ਤੱਕ ਇਹਨਾਂ ਨੇ ਮੰਨਣੀ ਨਹੀਂ, ਕਿਉਂਕਿ ਹੇਠਲੀ ਹੇਠਲੀ ਉੱਤੇ ਹੁੰਦੀ ਹੈ ਇਹਦੇ ਨਾਲ। ਇਹਨਾਂ ਦਾ ਉਹੀ ਸੀ ਵੀ ਕੇਰਾਂ ਜਾ ਕੇ ਵੱਜਾਂਗੇ, ਤੇ ਕਿਉਂਕਿ ਤਾਂ ਟੀਚਰਾਂ ਕਰਦੇ ਸੀ, ਉਹਨਾਂ ਨੂੰ ਟੀਚਰਾਂ ਕਰਦੇ ਵੀ ਤੁਸੀਂ ਉਹੀ ਹੋ ਨਾ ਜਿਹੜੇ ਕਹਿੰਦੇ ਸੀ ਜਿੱਥੇ ਰੋਕਣਗੇ ਉੱਥੇ ਹੀ ਰੁਕ ਜਾਂਗੇ। ਇਹ ਤਾਂ ਜਵਾਨੀ ਆ ਜਿਹੜੀ ਧੂ ਕੇ ਲੈ ਗਈ, ਜਵਾਨੀ ਧੂ ਕੇ ਲੈ ਕੇ ਗਈ, ਜਵਾਨੀ ਨੇ ਸਟੇਜਾਂ ਲਾਈਆਂ, ਤੁਸੀਂ ਕਾਬਜ ਹੋ ਗਏ। ਇੱਥੇ ਵੀ ਡੱਲੇਵਾਲ ਸਾਹਿਬ ਨੇ ਮਿਹਣਾ ਮਾਰਿਆ ਪਹਿਲੇ ਦਿਨ ਜਦੋਂ ਇਹ ਗੱਲ ਕੀਤੀ ਸੀ।
ਹੋ ਸਕਦਾ ਕਿ ਉਸ ਪਾਸੋਂ ਉਲਾਂਭੇ ਵੀ ਆਉਂਦੇ ਹੋਣ ਕਿ ਮਾਲੀ ਸਾਹਿਬ ਕਿਉਂ ਬੋਲਦੇ ਨੇ ਬਾਰ-ਬਾਰ, ਕਿਉਂ ਸਾਡੇ ਖਿਲਾਫ ਬੋਲਦੇ ਨੇ, ਮੋਰਚਾ ਲੱਗਿਆ ਹੋਇਆ ਹੈ, ਜੇ ਤੁਹਾਡੇ ਕੋਈ ਗਿਲੇ ਸ਼ਿਕਵੇ ਨੇ ਮੋਰਚੇ ਤੋਂ ਬਾਅਦ ਕਰ ਲੈਣਾ।
ਹੁਣ ਜਿਹੜੀ ਇਹਨਾਂ ਦੀ ਆਲੋਚਨਾ ਇਹਨਾਂ ਨੂੰ ਤਕੜੇ ਕਰਨ ਲਈ ਆ, ਇਹਨਾਂ ਨੂੰ ਸਮਝਾਉਣ ਲਈ ਆ। ਹਾਂ, ਜੇ ਮੇਰੀ ਆਲੋਚਨਾ ਗਲਤ ਸਾਬਤ ਹੋ ਗਈ, ਮੈਂ ਵੀ ਸੋਚੂੰ ਵੀ ਯਾਰ ਮੇਰੇ ਤੋਂ ਗਲਤੀ ਹੋ ਗਈ, ਮੈਂ ਆਪਦੇ ਆਪ ਨੂੰ ਸੁਧਾਰੂੰ। ਜੇ ਇਹਨਾਂ ਦੀ ਕੋਈ ਗਲਤੀ ਇਹਨਾਂ ਨੂੰ ਮਹਿਸੂਸ ਹੋ ਗਈ, ਇਹ ਸੁਧਾਰਨ। ਇਸ ਕਰਕੇ ਮੋਰਚੇ ਦਾ ਵਿਰੋਧ ਕਰਨ ਦਾ ਸਵਾਲ ਹੀ ਨਹੀਂ ਪੈਂਦਾ। ਕਿਸਾਨੀ ਮੰਗਾਂ ਦੀ ਹਮਾਇਤ, ਹਰ ਇੱਕ ਸੰਘਰਸ਼ ਦੀ ਹਮਾਇਤ ਆ, ਤੇ ਨਾਲ ਇਹ ਦੱਸਣਾ ਵੀ ਦੁਸ਼ਮਣ ਕੀ ਆ।
ਕੱਲ੍ਹ ਇੱਕ ਖਨੌਰੀ ਬਾਰਡਰ ਉੱਤੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਅਲੱਗ-ਅਲੱਗ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਹੁਣ ਮੋਰਚੇ ਦਾ ਹੋਏਗਾ ਕੀ। ਇਸ ਤੋਂ ਪਹਿਲਾਂ ਵੀ ਤੁਹਾਨੂੰ ਜਾਣਕਾਰੀ ਚਰਚਾ ਕੀਤੀ ਸੀ ਮੋਰਚੇ ਨੂੰ ਲੈ ਕੇ ਕਿ ਮੋਰਚਾ ਦਿੱਲੀ ਪਹੁੰਚ ਪਾਏਗਾ ਜਾਂ ਨਹੀਂ। ਸਭ ਤੋਂ ਅਹਿਮ ਸਵਾਲ ਹੈ, ਜਦੋਂ ਆਗੂਆਂ ਨੇ ਅਨਾਉਂਸਮੈਂਟ ਕੀਤੀ ਕਿ ਅਸੀਂ ਹੁਣ ਅੱਗੇ ਜਾ ਰਹੇ ਹਾਂ, ਅੱਗੇ ਵੱਧ ਰਹੇ ਸਨ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਤੇ ਫੂਲ ਸਾਹਿਬ, ਪਰ ਅੱਥਰੂ ਗੈਸ ਅੱਗੋਂ ਸੁੱਟੇ ਗਏ ਨੇ, ਜਿਸ ਤੋਂ ਬਾਅਦ ਡੱਲੇਵਾਲ ਸਾਹਿਬ ਨੂੰ ਭਰਤੀ ਕਰਾਉਣਾ ਪੈ ਗਿਆ ਹਸਪਤਾਲ ਦੇ ਵਿੱਚ। ਹੁਣ ਇਸ ਮੋਰਚੇ ਤੋਂ ਕੀ ਸਿੱਟਾ ਕੱਢਿਆ ਜਾ ਸਕਦਾ ਹੈ? ਸਾਡੇ ਨਾਲ ਮੌਜੂਦ ਨੇ ਮਾਲਵਿੰਦਰ ਸਿੰਘ ਮਾਲੀ, ਜਿਨ੍ਹਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਜੇ ਉੱਥੇ ਨੌਜਵਾਨ ਸ਼ਹੀਦ ਹੋ ਗਏ ਉਸ ਤੋਂ ਬਾਅਦ ਹੋਏਗਾ ਕੀ, ਕਿ 2 ਦਿਨ ਵਾਸਤੇ ਪੰਜਾਬ ਬੰਦ ਕਰ ਦੋਗੇ? ਪਰ ਇਸ ਦਾ ਸਿੱਟਾ ਕੀ ਨਿਕਲਿਆ, ਇਸ ਦੀਆਂ ਨੀਤੀਆਂ ਦੇ ਉੱਤੇ ਕੀ ਫਰਕ ਪਿਆ, ਇਸ ਦਾ ਮੋਰਚੇ ਨੂੰ ਲੈ ਕੇ ਜੋ ਮੋਰਚਾ ਲਗਾਇਆ ਗਿਆ ਸੀ ਇਸ ਦੀ ਪ੍ਰਾਪਤੀ ਕੀ ਹੋਈ ਹੈ? ਕੀ ਮੋਰਚਾ ਕੋਈ ਪ੍ਰਾਪਤੀ ਕਰਕੇ ਉੱਠੇਗਾ ਜਾਂ ਮੋਰਚਾ ਆਪਣੇ ਜੋ ਪਿੱਛੇ ਕਿਸਾਨ ਜਥੇਬੰਦੀਆਂ ਨੇ ਉਸ ਨਾਲ ਗੱਲ ਕਰਕੇ ਉੱਠੂਗਾ? ਇਸ ਦੇ ਆਉਣ ਵਾਲੇ ਸਮੇਂ ਵਿੱਚ ਕੀ ਸੰਭਾਵਨਾ ਨੇ ਕਿ ਅੱਗੇ ਜਾਣ ਦਾ ਰਾਹ ਹਾਲੇ ਵੀ ਪਤਾ ਹੈਗਾ ਜਾਂ ਵਾਕਈ ਅੱਗੇ ਜਾਣ ਨਹੀਂ ਦੇਣਾ, ਜਾਂ ਜੋ ਪਿੱਛੇ ਜਥੇਬੰਦੀਆਂ ਨੇ ਉਹ ਕੋਈ ਵੱਡੀ ਕਾਲ ਦੇ ਕੇ ਸਪੋਰਟ ਕਰਨਗੀਆਂ? ਇਸ ਦੀ ਦਿਸ਼ਾ ਕੀ ਹੋਏਗੀ? ਕਿਉਂਕਿ ਇਹ ਮੋਰਚਾ ਕੁਝ ਲਏ ਬਿਨਾਂ ਉੱਠ ਜਾਂਦਾ ਤਾਂ ਪੂਰੇ ਦੇਸ਼ ਵਿੱਚ ਪ੍ਰਚਾਰਿਆ ਜਾਏਗਾ ਕਿ ਇਸ ਵਾਰੀ ਕਿਸਾਨਾਂ ਨੂੰ ਕੁਝ ਨਹੀਂ ਮਿਲਿਆ, ਯਾਨੀ ਕਿ ਕੁਝ ਜਥੇਬੰਦੀਆਂ ਵੱਲੋਂ ਲਗਾਇਆ ਗਿਆ ਮੋਰਚੇ ਉੱਤੇ ਸਾਰੇ ਕਿਸਾਨ ਜਥੇਬੰਦੀਆਂ ਨੂੰ ਇਹ ਕਿਹਾ ਜਾਏਗਾ ਮੀਡੀਆ ਵੱਲੋਂ ਕਿ ਬਿਨਾਂ ਕੁਛ ਲਏ ਇਹ ਉੱਠ ਗਏ ਨੇ। ਤੇ ਇਸ ਦੀਆਂ ਆਉਣ ਵਾਲੇ ਸਮੇਂ ਵਿੱਚ ਕੀ ਸਿੱਟੇ ਨਿਕਲ ਸਕਦੇ ਨੇ? ਮਾਲੀ ਸਾਹਿਬ ਸਾਡੇ ਨਾਲ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਪਿਛਲਾ ਆਪਾਂ ਇੱਕ ਇੰਟਰਵਿਊ ਕੀਤਾ ਸੀ, ਤੁਸੀਂ ਕਈ ਚੀਜ਼ਾਂ ਉਸ ਵਿੱਚ ਉਜਾਗਰ ਕੀਤੀਆਂ। ਸੁਰਜੀਤ ਡੱਲੇਵਾਲ ਤੇ ਵੀ ਤੁਸੀਂ ਦੋਸ਼ ਲਗਾਇਆ ਕਿ ਉਹ ਇਹਨਾਂ ਨੇ ਹੀ ਫੁੱਟ ਪਾਈ, ਅਲੱਗ ਹੋਏ ਜਾ ਕੇ। ਚਲੋ ਪੰਜ ਮੈਂਬਰ ਕਮੇਟੀ ਵੀ ਜਾਂਦੀ ਸੀ ਇਹਨਾਂ ਕੋਲ, ਇਹਨਾਂ ਨੇ ਮਨਾ ਕਰ ਦਿੱਤਾ ਵੀ ਮੈਂ ਤੁਹਾਡੇ ਨਾਲ ਨਹੀਂ ਜਾਣਾ। ਕੱਲ੍ਹ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤੁਸੀਂ ਕਹਿ ਰਹੇ ਸੀ ਜੇ ਮੌਤ ਹੋ ਜਾਂਦੀ ਹੈ, ਜੇ ਪੰਜਾਬ ਬੰਦ ਕਰ ਦਿੱਤਾ, ਅੱਗੇ ਪ੍ਰਾਪਤੀ ਕੀ ਹੈ? ਕੀ ਇਹ ਮੋਰਚਾ ਵਾਕਈ ਕੁਝ ਪ੍ਰਾਪਤ ਕਰ ਲੇਗਾ?
ਦੇਖੋ ਜੀ, ਪਹਿਲੀ ਗੱਲ ਇਹ ਆ, ਲੜਾਈਆਂ ਇਸ ਕਰਕੇ ਨਹੀਂ ਲੜੀਆਂ ਜਾਂਦੀਆਂ ਵੀ ਉਹ ਜਿੱਤੀਆਂ ਜਾਣ। ਲੜਾਈਆਂ ਇਸ ਕਰਕੇ ਵੀ ਲੜੀਆਂ ਜਾਂਦੀਆਂ ਨੇ ਕਿ ਲੋਕਾਂ ਨੂੰ, ਮੁਲਕ ਨੂੰ ਇੱਕ ਸਹੀ ਸੋਝੀ ਇਖਤਿਆਰ ਕੀਤੀ ਜਾਵੇ। ਲੜਾਈਆਂ ਦੇ ਵਿੱਚ ਅੱਗੇ ਵੀ ਵਧਿਆ ਜਾਂਦਾ, ਪਿੱਛੇ ਵੀ ਹਟਿਆ ਜਾਂਦਾ। ਇਹ ਇਤਿਹਾਸ ਆ ਸਾਡਾ। ਇੱਕ ਸਾਂਝੇ kisaan andolan ਨੇ ਇੱਕ ਵਰਤਾਂਤ ਸਿਰਜਿਆ ਸੀ ਉਸ ਵੇਲੇ। ਉਸ ਵੇਲੇ ਵੀ ਉਹਦੇ ਸੰਬੰਧ 'ਚ ਮਤਭੇਦ ਸੀ ਆਪਸ ਦੇ ਵਿੱਚ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸੁਰਜੀਤ ਫੂਲ ਤਾਂ ਸ਼ਰੇਆਮ ਕਹਿੰਦਾ ਸੀ ਵੀ ਇੱਥੇ ਬੈਠ ਕੇ ਇੰਨਾ ਚਿਰ ਬੈਠੇ ਕੀ ਕਰੋਗੇ, ਲਓ ਸਿੱਧੀ ਟੱਕਰ ਹਕੂਮਤ ਨਾਲ, ਜਿਉਂ-ਜਿਉਂ ਹਕੂਮਤ ਜ਼ਬਰ ਕਰੂ ਤਿਉਂ-ਤਿਉਂ ਰੋਸ ਵਧੂਗਾ। ਤੇ ਲੱਖੇ ਸਿਧਾਣੇ ਤੇ ਇਹਨਾਂ ਦੇ ਸਟੇਜ ਤੇ ਕਬਜ਼ਾ ਕਰਕੇ ਇਹ ਕਹਿਤਾ ਸੀ ਪੰਨੂ ਪੰਧੇਰ ਨਾਲ ਚੱਲਾਂਗੇ, ਅਸੀਂ ਰਿੰਗ ਰੋਡ ਤੇ ਜਾਵਾਂਗੇ, ਤੇ ਰਿੰਗ ਰੋਡ ਤੇ ਤੱਕ ਤਾਂ ਪਹੁੰਚੇ ਨਹੀਂ, ਵਾਪਸ ਮੁੜ ਆਏ। ਲਾਲ ਕਿਲੇ ਜਾ ਕੇ, ਇਕੱਲਾ ਇਹ ਨਹੀਂ ਵੀ ਲਾਲ ਕਿਲੇ ਗਏ, ਉੱਥੇ ਝੰਡਾ ਝੁਲਾਤਾ। ਉੱਥੇ ਇੱਕ ਮੁੰਡਾ ਸ਼ਹੀਦ ਵੀ ਹੋ ਗਿਆ, ਡਿਬਡਬਾ ਸਾਹਿਬ ਦਾ ਪੁੱਤਰ, ਤੁਹਾਨੂੰ ਪਤਾ ਉਸ ਵੇਲੇ ਵੀ। ਤੇ ਉਸ ਘਟਨਾ ਨੇ ਇੱਕ ਵਾਰ kisaan andolan ਦੇ ਪੈਰ ਉਖੇੜਤੇ ਸੀ, ਤੁਹਾਨੂੰ ਪਤਾ ਨਾ। ਉਹ ਜਦੋਂ ਵਾਪਸ ਮੁੜ ਰਹੇ ਸੀ, ਹਰਿਆਣਾ ਵਾਲੇ ਟਰੈਕਟਰਾਂ ਤੋਂ ਝੰਡੀਆਂ ਲਾਹੁਣ ਲੱਗ ਗਏ ਸੀ ਵੀ ਤੁਸੀਂ ਆਹੀ ਕੰਮ ਕਰਨ ਆਏ ਸੀ ਇੱਥੇ। ਗੱਲ ਸੀ ਕਿਸਾਨਾਂ ਦੀ। ਜ਼ੋਰ ਲਾ ਲਿਆ ਮੋਦੀ ਸਰਕਾਰ ਨੇ ਵੀ ਹਰਿਆਣੇ ਤੇ ਪੰਜਾਬ ਦੀ ਟੱਕਰ ਹੋਵੇ, SYL ਦਾ ਮੁੱਦਾ ਉਠਾਇਆ, ਤੰਬੂ ਉਖੇੜਤੇ ਹਰਿਆਣੇ ਵਾਲਿਆਂ ਨੇ। ਜ਼ੋਰ ਲਾਇਆ ਵੀ ਸਿੱਖ ਅੰਦੋਲਨ ਹੋਵੇ। ਆ ਮਨਜੀਤ ਰਾਏ ਨੇ ਗੱਡੀਆਂ ਭਰ ਭਰ ਕੇ ਖਾਲਸਾਈ ਨਿਸ਼ਾਨੇ ਦੀਆਂ ਵੰਡੀਆਂ, ਤੁਸੀਂ ਇੰਨੇ ਇੰਨੇ ਖਾਲਸਾਈ ਨਿਸ਼ਾਨ ਲਾ ਦਿਓ ਕਿ ਦੇਖਣ ਨੂੰ ਇਹ ਲੱਗੇ ਵੀ ਇਹ ਤਾਂ ਸਿੱਖਾਂ ਦਾ ਜੀ। ਉਹਦੇ ਵਿੱਚ ਖਾਲਿਸਤਾਨ ਵਾਲੇ ਜਿਹੜੇ ਉਹ ਇਹੋ ਜਿਹੀ ਗੱਲ ਕਰਦੇ ਸੀ। ਡੱਲੇਵਾਲ ਸਾਹਿਬ ਹਮੇਸ਼ਾ ਕਹਿੰਦੇ ਆਪਣੇ ਮੁੰਡੇ ਨੇ, ਕੋਈ ਨਹੀਂ ਪਿਆਰ ਨਾਲ ਸਮਝਾਓ। ਜਿਹਦੇ ਸਟੇਜ ਤੇ ਕਬਜ਼ਾ ਕੀਤਾ ਉਦੋਂ ਵੀ ਹੁਣ ਸਰਜੀਤ ਫੂਲ ਦਾ ਬਲਦੇਵ ਆ ਇੱਕ ਬੰਦਾ, ਉਹ ਬੋਲ ਰਿਹਾ ਵੀ ਇਕੱਲੇ ਡੱਲੇਵਾਲ ਤੋਂ ਬਿਨਾਂ ਬਾਕੀ ਸਾਰਿਆਂ ਦੀ ਇਹ ਸੀ ਵੀ ਅਸੀਂ ਨਹੀਂ ਇਹਨਾਂ ਨਾਲ ਸਮਝੌਤਾ ਕਰਨਾ। ਡੱਲੇਵਾਲ ਕਹਿੰਦੇ ਸੀ ਸਮਝੌਤਾ ਕਰੋ, ਆਪਾਂ ਮੁੰਡਿਆਂ ਨਾਲ ਸਟੇਜ ਤੇ ਕਬਜ਼ਾ ਕਰ ਲਈ। ਇਹ ਗੱਲ ਕਹਿਣ ਦਾ ਮੇਰਾ ਮਤਲਬ ਇਹ ਆ, ਇਹ ਵਰਤਾਂਤ ਨੇ ਉਦੋਂ ਵੀ ਸਮੱਸਿਆਵਾਂ ਖੜੀਆਂ ਕੀਤੀਆਂ ਸੀ। ਹੁਣ ਇਸ ਅੰਦੋਲਨ ਉਦੋਂ ਬਾਅਦ ਪੰਜਾਬ ਆ ਕੇ ਝੱਟ ਮਝੀਟੀ ਵੀ ਹੋ ਗਏ, ਚੋਣਾਂ ਵੀ ਲੜ ਲੀਆਂ, ਵੋਟਾਂ ਤੁਹਾਨੂੰ ਝਾਕ ਕਰੋ ਆਪਦੀ ਰਾਖੀ ਆਪ ਕਰੋ ਵੀ ਦੇਖ ਲਿਆ। ਤੇ ਇਹਨਾਂ ਨੇ ਇੱਕ ਮੋਰਚਾ ਅੱਡ ਬਣਾ ਲਿਆ ਗੈਰ ਰਾਜਨੀਤਿਕ, ਜਿਹਦੇ ਵਿੱਚ ਮੈਂ ਕਿਹਾ ਜੀ ਫੁੱਟ ਇਹਨਾਂ ਨੇ ਬਣਾਇਆ, ਅਸੀਂ ਸਹੀ ਸਮਝ ਵਾਲੇ ਆ, ਉਹ ਸਿਆਸੀ ਬੰਦੇ ਨੇ, ਲਾਹਾ ਲੈਂਦੇ ਨੇ ਜਾਂ ਇਹੋ ਜਿਹਾ ਕੁਝ ਜੋ ਵੀ ਗੱਲਾਂ ਉਹਨਾਂ ਨੇ ਕੀਤੀਆਂ। ਹਰ ਇੱਕ ਨੂੰ ਅੰਦੋਲਨ ਕਰਨ ਦਾ ਹੱਕ ਆ।
ਇਹਨਾਂ ਨੂੰ ਹੱਕ ਆ। ਇਹਨਾਂ ਨੇ ਆਪਣੀ ਸਮਝ ਅਨੁਸਾਰ ਜਾਇਜ਼ਾ ਲਿਆ ਵੀ ਹੁਕਮ ਕੀ ਆ, ਮੋਦੀ ਕੀ ਆ, ਅੰਦੋਲਨ ਕੀ ਆ। ਆਪਾਂ ਕਿਉਂਕਿ ਚੋਣਾਂ ਦੇ ਨੇੜੇ ਆ ਗਿਆ, ਆਪਾਂ ਇੱਕ ਝੱਟ ਮਾਰੋ, ਆਪਾਂ ਮੰਗਾਂ ਮਨਾ ਲਾਂਗੇ। ਹੁਣ ਉਹਨਾਂ ਦਾ ਜਾਇਜ਼ਾ ਹੋਰ ਆ। ਉਹਨਾਂ ਨੂੰ ਪਤਾ ਵੀ ਸਵਾਮੀਨਾਥਨ ਤੇ C2+50 ਦਾ ਫਾਰਮੂਲਾ ਤੈਅ ਕਰਨਾ, ਕਾਨੂੰਨ ਦੀ ਗਰੰਟੀ ਮੰਗਣੀ, ਇਹ ਬਹੁਤ ਵੱਡੀ ਮੰਗ ਆ। ਇਹਦੇ ਤੱਕ ਜਦੋਂ ਮੁਲਕ ਨਹੀਂ ਸਾਰਾ ਖੜਾ ਹੁੰਦਾ, ਉਦੋਂ ਤੱਕ ਇਹਨਾਂ ਨੇ ਮੰਨਣੀ ਨਹੀਂ, ਕਿਉਂਕਿ ਹੇਠਲੀ ਹੇਠਲੀ ਉੱਤੇ ਹੁੰਦੀ ਹੈ। ਇਹਦੇ ਨਾਲ ਸਾਰਾ ਸਟਰਕਚਰ ਬਦਲਦਾ ਤੇ ਸਾਰਾ ਕੀਮਤਾਂ ਤੈਅ ਕਰਨ ਦਾ ਢਾਂਚਾ ਹੀ ਬਦਲਦਾ। ਜਿਵੇਂ ਕਿ ਇੱਕੋ ਖੇਤੀ ਕਾਨੂੰਨ ਨਹੀਂ ਬਣ ਸਕਦੇ, ਇੱਕੋ ਤਰ੍ਹਾਂ ਦੀ ਮੁਲਕ ਲਈ ਕੀਮਤ ਵੀ ਨਹੀਂ ਤੈਅ ਹੋ ਸਕਦੀ, ਕਿਉਂਕਿ ਲਾਗਤ ਕੀਮਤ ਅੱਡ ਅੱਡਾ, ਅਰਥਚਾਰਾ ਅੱਡ ਅੱਡਾ ਤੇ ਹੋਰ ਉਪਜਾਊ ਸ਼ਕਤੀ ਅੱਡ ਅੱਡਾ, ਕਿੰਨਾ ਕੁਝ ਵੱਖੋ ਵੱਖਰਾ ਸਾਰੇ ਸਾਰੇ ਕਾਸੇ ਦਾ। ਇਸ ਕਰਕੇ ਉਹ ਤਾਂ ਚੱਲ ਰਹੇ ਨੇ ਲੰਮੇ ਦਾ ਤੋਂ, ਭਾਰਤ ਬੰਦ ਜਾਂ ਹੋਰ ਇਹ ਸਾਰਾ ਕੁਝ। ਇਹਨਾਂ ਦਾ ਉਹੀ ਸੀ ਵੀ ਕੇਰਾਂ ਜਾ ਕੇ ਵੱਜਾਂਗੇ, ਤੇ ਕਿਉਂਕਿ ਤਾਂ ਟੀਚਰਾਂ ਕਰਦੇ ਸੀ, ਉਹਨਾਂ ਨੂੰ ਟੀਚਰਾਂ ਕਰਦੇ ਵੀ ਤੁਸੀਂ ਉਹੀ ਹੋ ਨਾ ਜਿਹੜੇ ਕਹਿੰਦੇ ਸੀ ਜਿੱਥੇ ਰੋਕਣਗੇ ਉੱਥੇ ਹੀ ਰੁਕ ਜਾਂਗੇ। ਇਹ ਤਾਂ ਜਵਾਨੀ ਆ ਜਿਹੜੀ ਧੂ ਕੇ ਲੈ ਗਈ, ਜਵਾਨੀ ਧੂ ਕੇ ਲੈ ਕੇ ਗਈ, ਜਵਾਨੀ ਨੇ ਸਟੇਜਾਂ ਲਾਈਆਂ, ਤੁਸੀਂ ਕਾਬਜ ਹੋ ਗਏ। ਇੱਥੇ ਵੀ ਡੱਲੇਵਾਲ ਸਾਹਿਬ ਨੇ ਮਿਹਣਾ ਮਾਰਿਆ ਪਹਿਲੇ ਦਿਨ ਜਦੋਂ ਇਹ ਗੱਲ ਕੀਤੀ ਸੀ। ਹੁਣ ਇਹ ਆਗੂ ਹੋ ਗਿਆ, ਆਗੂ ਰਹਿਤ ਹੋ ਗਿਆ, ਇਹ ਮਾਮਲਾ ਆਪ ਮੁਹਾਰਾ ਹੋ ਗਿਆ ਇੱਕ ਇਸ ਪੱਖੋਂ। ਦੂਜਾ, ਇਹ ਮੋਦੀ ਦੇ ਜਾਲ 'ਚ ਫਸ ਗਏ। ਜਿਹੜਾ ਉਹ ਪੁਰਾਣਾ ਵਰਤਾਂਤ ਸਿਰਜਦਾ ਸੀ ਵੀ ਇਕੱਲੇ ਪੰਜਾਬੀਆਂ ਦਾ, ਸਿੱਖਾਂ ਦਾ, ਇਹ ਉਹਦੇ ਜਾਲ 'ਚ ਫਸ ਗਏ। ਕਹੀਂ ਜਾਣ ਸਾਡੇ ਨਾਲ 200 ਕਿਸਾਨ ਜਥੇਬੰਦੀ ਆ, ਦੀਂਹਦੀ ਆ ਕਿਤੇ 200 ਕਿਸਾਨ ਜਥੇਬੰਦੀ ਮੁਲਕ ਦੀ? ਕਿਤੇ ਹੋ ਰਿਹਾ ਕੁਛ? ਜੇ ਕੁਛ ਹੋ ਰਿਹਾ ਇਹਨਾਂ ਤੇ ਜ਼ਬਰ ਦੇ ਖਿਲਾਫ, ਉਹ ਦੂਜਾ ਸੰਯੁਕਤ ਮੋਰਚਾ ਕਰ ਰਿਹਾ ਜਾਂ ਉਗਰਾਹਾਂ ਸਾਹਿਬ ਵਾਲੇ ਕਰ ਰਹੇ ਨੇ ਜਾਂ ਰਕੇਸ਼ ਟਿਕੈਤ ਕਰ ਰਿਹਾ ਜਾਂ ਬੋਲ ਰਿਹਾ। ਇਹਨਾਂ ਨੇ ਪ੍ਰੈਕਟੀਕਲੀ ਉਹਨਾਂ ਨੇ ਸਾਬਤ ਕਰਤਾ ਵੀ ਇਹ ਪੰਜਾਬ ਵਾਲਾ ਹੀ ਅੰਦੋਲਨ ਆ। ਪੰਜਾਬ ਵਾਲੀ ਗੱਲਬਾਤ ਕਰਦੇ ਸੀ, ਪੰਜਾਬ ਸਰਕਾਰ ਵਾਲੀ ਵਿੱਚ ਬੈਠਦੇ ਸੀ। ਐਨ ਜਦੋਂ ਗੱਲ ਫਸ ਗਈ, ਮੁੜ ਕੇ ਇਹਨਾਂ ਨੂੰ ਉਹ ਕੰਟਰੈਕਟ ਫਾਰਮੂਲਾ ਛੁਣਛੁਣਾ ਫੜਾਤਾ। ਹੁਣ ਐ ਥੋੜ੍ਹਾ ਵੀ ਇਹਨਾਂ ਨੂੰ ਸਮਝ ਨਹੀਂ ਸੀ, ਕਿਉਂਕਿ ਇਹਨਾਂ ਮਾਮਲਿਆਂ ਬਾਰੇ ਇਹਨਾਂ ਦੀ ਸਮਝ ਅਲਪ ਬੁੱਧੀ ਆ ਲੀਡਰਾਂ ਦੀ, ਇਹਨਾਂ ਦੀ ਅਲਪ ਬੁੱਧੀ ਵਾਲੀ ਮੈਂ ਇਹਨਾਂ ਨੂੰ ਕਹਿਣਾ ਹੁੰਦਾ, ਜਾਂ ਭੜਕਾਊ ਨੇ ਜਾਂ ਮੌਕਾ ਪ੍ਰਸਤ ਨੇ, ਮਾਮੇ ਸ਼ੁਕਨੀ ਵਰਗੇ ਜਿਹੜੇ ਜਿੱਥੇ ਸੂਤ ਆਉਂਦਾ ਉਧਰ ਨੂੰ ਤੁਰ ਪੈਂਦੇ ਨੇ। ਸੋ ਇਸ ਕਰਕੇ ਉਹਨਾਂ ਨੇ ਇੱਕ ਵਰਤਾਂਤ ਸਿਰਜ ਲਿਆ, ਪੰਜਾਬ ਨੂੰ ਨਖੇੜ ਲਿਆ ਜੰਮੂ ਕਸ਼ਮੀਰ ਵਾਂਗੂ। ਹੁਣ ਉਹ ਤਹੂ ਨੇ ਵੀ ਖੂਨ ਦੀ ਹੋਲੀ ਖੇਡਾਂਗੇ ਤੇ ਸਾਰੇ ਮੁਲਕ ਨੂੰ ਦਿਖਾਵਾਂਗੇ ਵੀ ਆਹ ਸੀ ਨਾ ਜਿਹੜੇ ਜਿਨ੍ਹਾਂ ਨੇ ਮੁਲਕ ਜਾਮ ਕਰਤਾ ਸੀ, ਦਿੱਲੀ ਜਾਮ ਕਰਤਾ ਸੀ, ਇਹ ਛਿੱਤਰ ਦੇ ਯਾਰ ਨੇ, ਆ ਆ ਕੇ ਦੇਖਣ ਦਿੱਲੀ ਵੱਲ। ਦਿੱਲੀ ਕਿਹਨੇ ਆਉਣਾ, ਅਸੀਂ ਹਰਿਆਣਾ ਨਹੀਂ ਟੱਪਣ ਦਿੰਦੇ। ਉਸ ਰਾਹ ਤੁਰ ਪਿਆ। ਹੁਣ ਇਹੀ ਜਿਹੀ ਹਾਲਤ ਦੇ ਵਿੱਚ ਮਤਲਬ ਇਕੱਠ ਵੀ, ਅੱਜ ਮੈਂ ਟਿਕੈਤ ਸਾਹਿਬ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਪੰਜਾਬ ਤੋਂ ਸੇਧ ਲੈਂਦਾ ਮੁਲਕ, ਅੰਦੋਲਨ, kisaan andolan ਆਧਾਰ ਆ ਪੰਜਾਬ ਸਾਡਾ। ਇਹ ਅੱਡੋ ਫਾਟੀ ਹੋਏ ਬੈਠੇ ਨੇ, ਜੇ ਇਕੱਠੇ ਹੋਣਗੇ ਮੁਲਕ 'ਚ ਅੰਦੋਲਨ ਵੀ ਅੱਗੇ ਤਾਂ ਵਧੂਗਾ। ਐ ਉਹਨਾਂ ਦੀ ਇਕੱਠੇ ਹੋਣ, ਇਹ ਦੇਖੋ ਕੀ ਕਰਦੇ ਨੇ ਕਿਵੇਂ।
ਇਕੱਠੇ ਹੋਣ ਵਾਸਤੇ ਤਾਂ ਐਸਕੇਐਮ ਨੇ ਭੇਜੇ ਸੀ ਡੱਲੇਵਾਲ ਸਾਹਿਬ ਕੋਲ ਪੰਜ ਮੈਂਬਰ ਕਮੇਟੀ ਦੇ ਬੰਦੇ। ਡੱਲੇਵਾਲ ਸਾਹਿਬ ਨੇ ਮਨਾ ਕਰਤਾ ਵੀ ਤੁਹਾਡੇ ਨਾਲ ਮੈਂ ਨਹੀਂ ਜਾਣਾ। ਇਕੱਠੇ ਕਿਵੇਂ ਹੋ ਜਾਣਗੇ?
ਮੱਛੀ ਪੱਥਰ ਚੱਟ ਕੇ ਮੁੜਦੀ ਆ, ਕਿਹਾ ਹੋਇਆ ਨਾ। ਇਸ ਕਰਕੇ ਹੁਣ ਇਹਨਾਂ ਨੂੰ ਦਿਖ ਗਿਆ ਨਾ ਸਾਹਮਣੇ ਵੀ ਕੀ ਹੋ ਰਿਹਾ, ਕੰਧ ਤੇ ਲਿਖਿਆ ਪੜ੍ਹਿਆ ਹੋਇਆ ਨਾ।
ਪਹਿਲਾਂ 13 ਨੂੰ ਕੂਚ ਕਰਨਾ ਸੀ, ਫਿਰ 21 ਨੂੰ ਕਰਨਾ ਸੀ, ਹੁਣ 2 ਦਿਨ ਲਈ ਬੰਦ ਆ। ਹੁਣ ਇੱਕ ਤਾਂ ਪੱਕੀ ਉਹ ਗੱਲ ਆ ਵੀ ਉਹਨਾਂ ਨੇ ਦਿੱਲੀ ਵੱਲ ਜਾਣ ਨਹੀਂ ਦੇਣਾ। ਇੱਕ ਤਾਂ ਇਹਦਾ ਪੈਂਤੜਾ ਇਹ ਆ ਵੀ ਇਹ ਫੈਸਲਾ ਕਰ ਲੈਣ ਵੀ ਜ਼ਾਲਮ ਸਰਕਾਰ ਆ, ਲਹੂ ਪੀਣੀ ਆ, ਇਹਨੇ ਆਹ ਕੀਤਾ ਆਹ ਕੀਤਾ, ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ, ਆਓ ਅਸੀਂ ਦੂਜਿਆਂ ਨਾਲ ਮਿਲ ਕੇ ਅਸੀਂ ਗੱਲ ਕਰਾਂਗੇ ਵੀ ਗਾਹਾਂ ਕਿਵੇਂ ਘੋਲ ਨੂੰ ਅੱਗੇ ਵਧਾਈਏ। ਕੋਈ ਮਾੜੀ ਗੱਲ ਨਹੀਂ ਹੈ। ਇਹ ਤਾਂ ਗੁਰੂ ਗੋਬਿੰਦ ਸਿੰਘ ਬਾਰੇ ਵੀ ਸੰਤ ਰਾਮ ਉਦਾਸੀ ਨੇ ਲਿਖਿਆ ਸੀ, ਬਾਪੂ ਕਿਸੇ ਸੱਚੇ ਸਿੰਘ ਸਰਦਾਰ ਤਾਈਂ ਪੀਰ ਉੱਚ ਦਾ ਵੀ ਬਣਨਾ ਪੈ ਸਕਦਾ। ਅੱਗੇ ਪਿੱਛੇ ਹੋਣਾ, ਜੇ ਗੁਰੂ ਗੋਬਿੰਦ ਸਿੰਘ ਨੂੰ ਖਾਲਸਾ ਹੁਕਮ ਦਿੰਦਾ ਵੀ ਗੁਰੂ ਜੀ ਤੁਸੀਂ ਸੇਫ ਲੰਘਣਾ ਇੱਥੋਂ, ਤੁਹਾਡੀ ਲੋੜ ਆ, ਪੰਜ ਪਿਆਰੇ ਨੇ ਹੁਕਮ ਦਿੱਤਾ ਵੀ ਛੱਡੋ ਚਮਕੌਰ ਦੀ ਗੜ੍ਹੀ, ਗੁਰੂ ਨੇ ਹੁਕਮ ਮੰਨਿਆ ਨਾ ਜੀ। ਇਸ ਕਰਕੇ ਹੁਣ ਸਮੂਹਕ ਸਿਆਣਪ ਇਕੱਠੀ ਕਰਨ ਦੀ ਲੋੜ ਆ। ਇਹਨਾਂ ਦਾ ਹੰਕਾਰ ਆ ਜਿਹੜਾ ਉਹ ਟੁੱਟ ਗਿਆ ਇੱਕ ਵਾਰ, ਜੇ ਨਹੀਂ ਟੁੱਟਣਗੇ ਨੁਕਸਾਨ ਖਾਣਗੇ। ਅੱਜ ਵੀ ਮੈਂ ਸੁਣਿਆ ਮਤਲਬ ਪੰਧੇਰ ਸਾਹਿਬ ਕਹਿ ਰਹੇ ਨੇ ਜੇ ਉਹ ਆ ਜਾਣ ਸਾਨੂੰ ਕੋਈ ਇਤਰਾਜ਼ ਨਹੀਂ। ਪਹਿਲਾਂ ਤਾਂ ਕਹਿੰਦੇ ਸੀ ਸ਼ਰਤਾਂ ਮੰਨ ਕੇ ਆਉਣ, ਆਉਣਾ ਆ ਜਾਣ, ਨਹੀਂ ਆਉਣਾ ਨਾ ਆਉਣਾ ਨੇ। ਹੁਣ ਕਹਿੰਦਾ ਜੇ ਆ ਜਾਣ ਇਤਰਾਜ਼ ਨਹੀਂ। ਕਿਉਂ ਆਉਣਗੇ ਜੀ ਉਹ? ਤੁਹਾਡੇ ਤੇ ਜ਼ਬਰ ਦਾ ਵਿਰੋਧ ਕਰਦੇ ਨੇ, ਕਰਦੇ ਰਹਿਣਗੇ। ਪਰ ਮੇਰੀ ਅਪੀਲ ਉਹਨਾਂ ਨੂੰ ਵੀ ਆ, ਸੰਯੁਕਤ ਕਿਸਾਨ ਮੋਰਚੇ ਵਾਲਿਆਂ ਨੂੰ ਵੀ, ਉਹ ਆਪਦੇ ਵੱਲੋਂ ਪਹਿਲ ਕਦਮੀ ਕਰਨ। ਉਹ ਸਿਆਣੇ ਨੇ, ਵੱਡੇ ਨੇ, ਸਮਝਦਾਰ ਨੇ, ਤਜਰਬੇਕਾਰ ਨੇ। ਉਹ ਕਹਿਣ ਵੀ ਆਓ ਇਹਨਾਂ ਨੂੰ, ਡੱਲੇਵਾਲ ਹੋਰਾਂ ਨੂੰ ਵੀ ਆਓ ਆਪਾਂ ਮੀਟਿੰਗ ਕਰੀਏ, ਜਿੱਥੇ ਕੰਮ ਫਸ ਗਿਆ ਆਪਾਂ ਸਾਂਝਾ ਸੋਚ ਵਿਚਾਰ ਕੇ ਦੇਖੀਏ ਵੀ ਘੋਲ ਨੂੰ ਆਪਾਂ ਮੁਲਕ ਦਾ ਕਿਵੇਂ ਬਣਾਉਣਾ, ਤੇ ਆ ਜਾਣਗੇ ਯਾਰ, ਕਿਸ ਫਸੇ ਨੂੰ ਲੰਘਣ ਨੂੰ ਵੀ ਰਾਹ ਦੇਣਾ ਚਾਹੀਦਾ ਨਾ।
ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, 2 ਦਿਨ ਵਾਸਤੇ ਹੁਣ ਦਿੱਲੀ ਕੂਚ ਕਰਨ ਤੋਂ ਮਨਾ ਕਰ ਦਿੱਤਾ। ਅੱਗੇ ਜਾ ਕੇ ਕਹਿੰਦੇ ਵੀ ਅਸੀਂ ਰਣਨੀਤੀ ਦੱਸਾਂਗੇ ਕੀ ਹੋਏਗੀ। ਜੇ ਦਿੱਲੀ ਕੂਚ ਨਹੀਂ ਕਰ ਪਾਉਂਦੇ, ਮੰਗਾਂ ਦਾ ਕੀ ਬਣੇਗਾ? ਮੁੱਖ ਮੰਗਾਂ ਤੇ ਪ੍ਰਾਪਤੀਆਂ ਦਾ ਕੀ ਬਣੂਗਾ? ਡੱਲੇਵਾਲ ਸਾਹਿਬ ਦੀ ਅੱਜ ਸਟੇਟਮੈਂਟ ਆਈ, ਉਹ ਕਹਿੰਦੇ ਨੇ ਕਿ ਕਾਲੇ ਝੰਡੇ ਲਗਾਓ ਪੂਰੇ ਦੇਸ਼ ਵਿੱਚ ਛੱਤ ਦੇ ਉੱਤੇ ਤੇ ਗੱਡੀਆਂ ਦੇ ਝੰਡੇ ਲਗਾਓ। ਤੇ ਮੰਗਾਂ ਦਾ ਕੀ ਬਣਿਆ ਜੋ ਮੰਗਾਂ ਵਾਸਤੇ ਗਏ ਸਨ?
ਦੇਖੋ ਵਿਜੇ ਜੀ, ਮੈਂ ਤੁਹਾਨੂੰ ਦੱਸਿਆ ਉਹ ਮੰਗਾਂ ਵੱਡੀਆਂ ਨੇ। MSP Swaminathan ਦੇ ਅਨੁਸਾਰ ਤੈਅ ਕਰਨੀ ਤੇ ਇਹਦੀ ਗਰੰਟੀ ਦਾ ਕਾਨੂੰਨ ਬਣਾਉਣਾ, ਇਹਦੇ ਖਾਤਰ ਬਹੁਤ ਵੱਡੇ ਅੰਦੋਲਨ ਦੀ ਲੋੜ ਆ। ਐ ਥੋੜ੍ਹਾ ਆ ਵੀ ਮਤਲਬ ਤੁਸੀਂ ਗਏ ਤੇ ਸਰਕਾਰ ਮੰਨ ਲੂ। ਜਿਵੇਂ ਮੈਂ ਦੂਜੀ ਗੱਲ ਮਨਰੇਗਾ ਵਾਲਿਆਂ ਦਾ 200 ਦਿਨ ਦਾ ਕੰਮ ਕਹਿਣਾ ਤੇ ਉਹਨਾਂ ਦੀ ਦਿਹਾੜੀ 700 ਕਹਿਣਾ। ਤੀਜੀ ਗੱਲ ਸਮੁੱਚਾ ਕਰਜ਼ਾ ਮਾਫ ਕਰਨਾ। ਚੌਥੀ ਗੱਲ 60 ਸਾਲ ਤੋਂ ਉੱਪਰ ਹਰ ਇੱਕ ਕਿਸਾਨ ਦੀ 10,000 ਪੈਨਸ਼ਨ ਲਾਉਣੀ। ਇਹਦੇ ਖਾਤਰ ਤੁਹਾਨੂੰ ਖਰੜੇ ਪੇਸ਼ ਕਰਨੇ ਪੈਣਗੇ। ਜਿਹੜੇ ਸਰਕਾਰ ਕਹਿੰਦੀ ਆ ਨਾ ਹੋ ਨਹੀਂ ਸਕਦਾ, ਤੁਹਾਨੂੰ ਦੱਸਣਾ ਪਊ ਇੰਜ ਹੋ ਸਕਦਾ। ਕੱਲੀ ਇਹ ਲੜਾਈ ਨਹੀਂ ਵੀ 17.5 ਲੱਖ ਕਰੋੜ ਨਹੀਂ ਜੀ, 3.5 ਲੱਖ ਕਰੋੜ ਲੱਗਦਾ ਜੇ ਐਂ ਕਰ ਲਓ, ਇਹਦੇ ਪੰਗੇ ਵੱਡੇ ਨੇ। ਕਾਰਪੋਰੇਟ ਮਾਡਲ ਆ ਜਿਹੜਾ ਖੇਤੀ ਦਾ, ਬਦਲਣਾ ਪੈਣਾ ਤੁਹਾਨੂੰ।
ਅੱਛਾ, ਤੁਸੀਂ ਜੋ ਗੱਲ ਕਰ ਰਹੇ ਹੋ ਪ੍ਰੈਕਟੀਕਲ ਕਰ ਰਹੇ ਹੋ ਵੀ ਆਪਾਂ ਨੂੰ ਜਿਵੇਂ ਪਹਿਲਾਂ ਮੀਟਿੰਗਾਂ ਹੁੰਦੀਆਂ ਰਹੀਆਂ, ਕਿਸਾਨਾਂ ਕੋਈ ਮੀਟਿੰਗਾਂ ਵਿੱਚ ਜਾਂਦੇ ਸਨ ਤੇ ਦੱਸ ਕੇ ਆਉਂਦੇ ਸਨ ਵੀ ਆਹ ਕਾਗਜ਼ਾਂ ਦੇ ਨਾਲ ਗੱਲ ਹੁੰਦੀ ਸੀ, ਤੱਥਾਂ ਦੇ ਨਾਲ ਗੱਲ ਹੁੰਦੀ ਸੀ।
ਹੁਣ ਇਹ ਕਿਹੜਾ ਤੱਥ ਹੈ ਵੀ ਅਸੀਂ ਦਿੱਲੀ ਬਾਰਡਰ ਪਾਰ ਕਰਕੇ ਜਾਣਾ, ਜੋ ਨੌਜਵਾਨ ਉੱਥੇ ਕਹਿ ਰਹੇ ਨੇ? ਠੀਕ ਹੈ, ਨੌਜਵਾਨ ਸੂਝ-ਬੂਝ ਵਾਲੇ ਵੀ ਹੈਗੇ ਨੇ, ਕਈ ਕਹਿ ਰਹੇ ਨੇ ਅਸੀਂ ਇੱਥੋਂ ਤੱਕ ਨਾ ਆ ਗਏ ਹਾਂ, ਅਸੀਂ ਕੰਮਕਾਰ ਛੱਡ ਕੇ ਆ ਗਏ ਹਾਂ, ਟਰੈਕਟਰ ਅਸੀਂ ਲੈ ਕੇ ਆ ਗਏ ਹਾਂ, 200 ਕਿਲੋਮੀਟਰ ਆ ਕੇ ਬੈਠ ਗਏ ਹਾਂ। ਹੁਣ ਆਗੂ ਸਾਨੂੰ ਕਹਿ ਕੇ ਆਏ ਸਨ ਵੀ 13 ਨੂੰ ਦਿੱਲੀ ਜਾਣਾ, 15, 16, 17, 18, 19, 20 ਸਾਰੀਆਂ ਡੇਟਾਂ ਲੰਘ ਗਈਆਂ, ਅੱਗੇ ਕਦੋਂ ਜਾਣਾ? ਇੱਕ ਤਾਂ ਨੌਜਵਾਨ ਉਹ ਕਹਿ ਰਿਹਾ, ਇੱਕ ਨੌਜਵਾਨ ਇਹ ਕਹਿ ਰਿਹਾ ਵੀ ਅਸੀਂ ਠੀਕ ਹੈ, ਜੋ ਸਾਨੂੰ ਜਥੇਬੰਦੀ ਕਹੇਗੀ ਅਸੀਂ ਉਹ ਕਰਾਂਗੇ। ਇੱਕ ਨੌਜਵਾਨ ਉਹ ਹੈ, ਕੱਲ੍ਹ ਨੂੰ ਪੰਧੇਰ ਸਾਹਿਬ ਨੂੰ ਲੱਭ ਰਹੇ ਸਨ ਵੀ ਕਿੱਥੇ ਗਏ ਹੋ। ਇੱਕ ਨੌਜਵਾਨ ਉਹ ਹੈ, ਕੱਲ੍ਹ ਮੇਰੇ ਸਾਹਮਣੇ ਜਾ ਕੇ ਉੱਥੇ ਜਿੱਥੇ ਅਨਾਉਂਸਮੈਂਟ ਹੁੰਦੀ ਪਈ ਸੀ ਉਹਨਾਂ ਨੇ ਥੱਲੇ ਲਾਹ ਲਿਆ ਆਗੂ ਵੀ ਇਹ ਬੋਲੋ ਸਪੀਕਰ 'ਚ ਵੀ ਅੱਗੇ ਕਦੋਂ ਜਾਣਾ। ਹੁਣ ਵੱਖ-ਵੱਖ ਵਖਰੇਵੇਂ ਨੇ ਇਸ ਵਿੱਚ, ਇਹ ਵਖਰੇਵੇਂ ਨੂੰ ਇਕੱਠਾ ਕਿਵੇਂ ਕੀਤਾ ਜਾਵੇ?
ਇਕੱਠਾ ਕੀਤਾ ਜਾਵੇ ਜੇ ਤੁਹਾਡੇ ਆਪਦੇ ਪੱਲੇ ਸੱਚ ਆ ਤੇ ਸਹੀ ਮਾਰਗ ਸੇਧ ਆ, ਉਹ ਤੇ ਖੜਦੇ ਹੋ ਤੁਸੀਂ। ਜਿਹੜਾ ਇੱਕ ਨਵਾਂ ਤਰੀਕਾ ਅਪਣਾਇਆ ਨਾ, ਨੌਜਵਾਨ ਜਿਹਦੇ ਪੱਲੇ ਕੱਖ ਨਹੀਂ ਜੀ, ਉਹ ਨੌਜਵਾਨੀ ਦਾ ਆਗੂ ਬਣ ਜਾਂਦਾ। ਨੌਜਵਾਨੀ ਦਾ ਜੋਸ਼ ਜੀ, ਨੌਜਵਾਨੀ ਦੇ ਜਜ਼ਬਾਤ ਜੀ, ਨੌਜਵਾਨੀ ਕੋਲੇ ਕਿਹੜਾ ਹੱਲਾ ਇਹਨਾਂ ਮੰਗਾਂ ਦਾ? ਜਿਹੜਾ ਕਹਿੰਦੇ ਜੋਸ਼ ਤੇ ਹੋਸ਼ ਦਾ ਸੁਮੇਲ ਹੋਣਾ ਚਾਹੀਦਾ, ਇਹ ਵੀ ਗਲਤ ਆ। ਹੋਸ਼ ਦੀ ਅਗਵਾਈ ਦੇ ਵਿੱਚ ਜੋਸ਼ ਹੋਣਾ ਚਾਹੀਦਾ। ਅਸੀਂ ਸੰਕਲਪ ਹੀ ਬਦਲ ਲਏ। ਦਿੱਲੀ ਕਾਹਦੇ ਖਾਤਰ ਜਾਣਾ ਜੀ, ਜਦੋਂ ਤੁਹਾਨੂੰ ਪਤਾ ਵੀ ਪਾਰਲੀਮੈਂਟ ਸੈਸ਼ਨ ਆ ਜਿਹੜਾ, ਉਹ ਹੁਣ ਸੱਦਣਾ ਨਹੀਂ ਉਹਨਾਂ ਨੇ। ਕਹਿੰਦੇ ਨੇ ਸੱਦਿਆ ਜਾ ਸਕਦਾ, ਪਰ ਕਿਉਂ ਸੱਦਣਗੇ ਜੀ ਉਹ? ਆਰਡੀਨੈਂਸ ਜਾਰੀ ਕੀਤਾ ਜਾ ਸਕਦਾ, ਕਿਉਂ ਕਰਨਗੇ ਜੀ ਉਹ? ਤੁਹਾਨੂੰ ਉਹਨਾਂ ਨੇ ਪਾੜ ਲਿਆ, ਨਿਖੇੜ ਲਿਆ ਜੰਮੂ ਕਸ਼ਮੀਰ ਵਾਂਗੂ, ਉਹਨਾਂ ਦੇ ਤਾਂ ਤੁੱਕਾ ਸੂਤ ਆ ਗਿਆ। ਫਿਰ ਤੁਹਾਨੂੰ ਪਤਾ ਵੀ ਆਹ ਚੋਣ ਜਾਬਤਾ ਲੱਗਣ ਵਾਲਾ। ਇਹ ਜਿਹੇ ਤੁਹਾਡੇ ਗਲਤ ਸਾਬਤ ਹੋ ਗਏ ਨਾ, ਹੁਣ ਤੁਸੀਂ ਮੁੜ ਕੇ ਸਾਬਤ ਕਰੋ। ਤੁਸੀਂ ਜਿਨ੍ਹਾਂ ਨੂੰ ਮਤਲਬ ਉਭਾਰਿਆ, ਜਿਹਨੂੰ ਤੁਸੀਂ ਜਿਨ੍ਹਾਂ ਦੇ ਆਸਰੇ ਤੁਸੀਂ ਪਹਿਲੇ ਅੰਦੋਲਨ ਦੇ ਵਿੱਚ ਵੱਡੇ ਸ਼ੇਰ ਬਣੇ ਹੋਏ ਸੀ, ਹੁਣ ਉਹੀ ਤੁਹਾਡੇ ਗਲ ਨੂੰ ਪੈ ਰਿਹਾ। ਲੱਖਾ ਸਿਧਾਣੇ ਨੂੰ ਕਿਹਨੇ ਹੱਕ ਦਿੱਤਾ ਸੀ ਵੀ ਉਹ ਵੀਡੀਓ ਜਾਰੀ ਕਰਕੇ ਕਹੇ ਪੋਕਲੇਨ ਮਸ਼ੀਨਾਂ ਲੈ ਕੇ ਆਓ, ਜੇਸੀਬੀ ਲੈ ਕੇ ਆਓ? ਹੁਣ ਉਹੀ ਉਹਦੀਆਂ ਸਟੇਟਮੈਂਟਾਂ ਅੰਦੋਲਨ ਦੇ ਖਿਲਾਫ ਜਾ ਰਹੀਆਂ ਨੇ। ਆਪ ਤਾਂ ਬਹਿ ਗਿਆ ਹੁਣ ਮੁਟਕੀ ਮਾਰ ਕੇ ਕਾਰ 'ਚ ਹੀ, ਮਤਲਬ ਭਾਸ਼ਣ ਦੇਣ ਲੱਗ ਗਿਆ। ਮੈਂ ਕਿਹਾ ਸੀ ਨਾ, ਇਹ ਗੈਂਗਸਟਰ ਰਿਹਾ, ਇਹਦੀ ਸਿਆਸਤ ਵੀ ਗੈਂਗਸਟਰ ਵਾਲੀ ਆ, ਬਦਮਾਸ਼ ਆ, ਇਹਨੂੰ ਢਲਕ ਬੋਚਣੀ ਆਉਂਦੀ ਆ। ਉਦੋਂ ਵੀ ਇਹਨੇ ਕੀਤਾ, kisaan andolan 'ਚ ਗੰਦ ਪਾ ਕੇ ਮਹਾਰਾਜ ਰੈਲੀ ਰੱਖ ਲਈ, ਬਾਕੀ ਸਾਰਾ ਲੁੰਗਲਾਣਾ ਹੋ ਗਿਆ ਵੀ ਲੱਖੇ ਦੀ ਅਗਵਾਈ 'ਚ ਅੱਡ ਮਾਰਚ ਹੋਊਗਾ, ਅੱਡ ਸਟੇਜ ਲੱਗੂ। ਉੱਥੇ ਖੜਾ ਖੜੀ ਪੈਂਤੜਾ ਬਦਲ ਗਿਆ। ਜੋ ਬਜ਼ੁਰਗ ਕਹਿੰਦੇ ਨੇ ਉਹ ਮੰਨੋ, ਬਿਲਕੁਲ ਆਹ ਨਾ ਕਰੋ, ਆਹ ਨਾ ਕਰੋ, ਲੋਕ ਝਾਕਣ ਵੀ ਆਹ ਕੀ ਹੋ ਗਿਆ। ਹੁਣ ਇਹ ਪੈਂਤੜਾ ਫੇਰ ਬਦਲ ਗਿਆ, ਕਿਉਂਕਿ ਢਲਕ ਬਦਮਾਸ਼ ਬੰਦਾ ਹੁੰਦਾ ਜਿਹੜਾ, ਉਹ ਢਲਕ ਬੜੀ ਬੋਚਦਾ। ਜਦੋਂ ਉਹਨੂੰ ਪਤਾ ਵੀ ਇੱਥੋਂ ਮੇਰਾ ਮੱਥਾ ਠਣਕਦਾ, ਪਾਸਾ ਵੱਟ ਕੇ ਲੰਘ ਜਾਂਦਾ। ਹੁਣ ਕਹਿੰਦਾ ਆਗੂਆਂ ਦੀ ਮੰਨੋ ਜੀ, ਆਗੂਆਂ ਦੀ ਮੰਨੋ ਜੀ, ਜੋ ਬਜ਼ੁਰਗ ਕਹਿੰਦੇ ਨੇ ਉਹ ਕਰੋ ਜੀ। ਉਹ ਨੌਜਵਾਨੋ ਜਜ਼ਬਾ, ਇਹਨਾਂ ਨੂੰ ਭੜਕਾਉਣ ਵਾਲਾ ਕੌਣ ਸੀ ਜੀ? ਉਹਦਾ ਨਾਮ ਦੱਸਿਓ ਨਾ ਤੁਸੀਂ ਮੈਨੂੰ। ਸੋ ਇਸ ਕਰਕੇ ਸਮਝਣ ਦੀ ਲੋੜ ਆ ਪੁਰਅਮਨ ਤੇ ਸ਼ਾਂਤ। ਮੈਂ ਕਹਿੰਦਾ ਕਿਸਾਨਾਂ ਨੇ ਹੁਣ ਤੱਕ ਕੋਈ ਸ਼ਾਂਤੀ ਭੰਗ ਨਹੀਂ ਕੀਤੀ, ਕੋਈ ਹਿੰਸਾ ਨਹੀਂ ਕੀਤੀ। ਹਿੰਸਾ ਖੱਟੜ ਸਰਕਾਰ ਕਰ ਰਹੀ ਆ, ਭਾਰਤ ਸਰਕਾਰ ਕਰ ਰਹੀ ਆ। ਸਾਰਾ ਅਮਨੀਸ਼ਨ ਧੱਕਤਾ ਉਹਨਾਂ ਕੋਲੇ, ਕਿੰਨੇ ਅੱਥਰੂ ਗੈਸ ਦੇ ਗੋਲੇ, ਇੰਨਾ ਸਾਰਾ ਕੁਝ ਜਾ ਰਿਹਾ। ਤੇ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਆਪਣੀ ਰਾਜ ਦੀ ਹੱਦਾਂ ਦੀ ਰਾਖੀ ਨਹੀਂ ਕਰ ਸਕਿਆ। ਮੈਂ ਕਹਿੰਦਾ ਅਮਰਿੰਦਰ ਦਾ ਮੈਂ ਲੱਖ ਆਲੋਚਕ ਸੀ, ਪਰ ਉਹ ਬੰਦਾ ਸੀ ਜਿਹਨੇ ਕਿਹਾ ਸੀ ਮੇਰੀ ਪੁਲਿਸ ਬਿਲਕੁਲ kisaan andolan ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰੂ। ਜਦੋਂ ਉੱਥੇ ਧਮਕੀਆਂ ਆਉਣ ਲੱਗੀਆਂ ਸੀ ਦਿੱਲੀ ਵੀ ਕਿਸਾਨ ਆਗੂਆਂ ਦੀ ਜਾਨ ਨੂੰ ਖਤਰਾ, ਕਹਿੰਦਾ ਮੇਰੀ ਪੁਲਿਸ ਜਾਊ ਸਿਕਿਉਰਿਟੀ ਵਜੋਂ ਉਹਨਾਂ ਦੀ ਉਹ ਕਰੂ। ਤੇ ਇੱਥੇ ਤਾਂ ਲੋਕ ਲੜ ਲੜ ਮਰ ਗਏ। ਓਏ ਤੂੰ ਬੋਲ ਹਰਿਆਣਾ ਸਰਕਾਰ ਦੇ ਖਿਲਾਫ, ਇਹ ਬੋਲਿਆ ਨਹੀਂ, ਹੁਣ ਤੱਕ ਨਹੀਂ ਬੋਲਿਆ। ਫਿਰ ਹੁਣ ਜਦੋਂ ਇਹ ਨੰਗਾ ਹੋ ਗਿਆ ਵੀ ਇਹ ਕਹਿੰਦਾ ਮੈਂ ਤਾਂ ਵਕੀਲ ਸੀ ਕਿਸਾਨਾਂ ਦਾ, ਅਸਲ 'ਚ ਵਕੀਲ ਇਹ ਤਾਂ ਅਮਿਤ ਸ਼ਾਹ ਦਾ ਸੀ। ਹੁਣ ਨਵਾਂ ਜੁਮਲਾ ਛੱਡਤਾ, ਗਵਰਨਰ ਰਾਜ ਲਾਉਣ ਦੀਆਂ ਧਮਕੀਆਂ ਦਿੰਦੇ ਨੇ, ਮੈਂ 20 ਸਰਕਾਰਾਂ ਵਾਰ ਦੂੰ ਇਹਦੀ ਖਾਤਰ। ਤੂੰ ਤਾਂ ਸਾਰਿਆਂ ਨੂੰ ਮਾਰ ਕੇ ਮੁੱਖ ਮੰਤਰੀ ਬਣਿਆ, ਛੱਡਿਆ ਤਾਂ ਕੋਈ ਆਪਦਾ ਸ਼ਰੀਕ ਮੰਤਰੀਆਂ ਨੇ 6 ਮਹੀਨੇ ਬਾਅਦ ਤੂੰ ਮਹਿਕਮੇ ਬਦਲ ਦਿੰਦਾ, ਕੋਈ ਬੋਲਦਾ ਤੇਰੇ ਖਿਲਾਫ? ਹੁਣ ਇਹ ਵੀ ਉਹੀ ਆਪਰੇਸ਼ਨ ਲੋਟਸ ਵਾਲਾ ਜੁਮਲਾ, ਧਿਆਨ ਭਟਕਾ ਦੋ। ਤੂੰ ਅਮਿਤ ਸ਼ਾਹ ਨਾਲ ਟਿੱਚ ਬਟਨਾਂ ਦੀ ਜੋੜੀ ਵਾਂਗੂ ਜੁੜਿਆ ਹੋਇਆ ਅੰਮ੍ਰਿਤਪਾਲ ਵੇਲੇ ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖ ਲਓ। ਹੁਣ ਇਹ ਜੁਮਲਾ ਛੱਡਤਾ, ਮੇਰੀ ਸਰਕਾਰ ਤੋੜਨ ਨੂੰ ਫਿਰਦੇ ਆ। ਕਿਹੜਾ ਤੋੜਨ ਨੂੰ ਫਿਰਦਾ ਜੀ? ਕਿਉਂ ਤੋੜਨਗੇ ਜਦੋਂ ਤੂੰ ਉਹਨਾਂ ਦਾ ਕੰਮ ਕਰਦਾ? ਪੰਜਾਬ ਦੀ ਸਾਰਾ ਸਿਆਪਾ ਕੇਂਦਰ ਆਪਦੇ ਗਲ ਕਿਉਂ ਪਾਊ? ਹਾਂ, ਤੂੰ ਉਹ ਆਧਾਰ ਤਿਆਰ ਕਰ ਰਿਹਾ ਨਖੇੜਨ ਦਾ ਪੰਜਾਬ ਨੂੰ, ਜਿਵੇਂ ਜੰਮੂ ਕਸ਼ਮੀਰ ਨੂੰ ਨਖੇੜ ਕੇ ਰਾਜ ਦੀ ਹੋਂਦ ਖਤਮ ਕਰਤੀ ਨਾ, ਇਹਨਾਂ ਦੇ ਇਰਾਦੇ ਹੈਗੇ ਨੇ ਪੰਜਾਬ ਦੀ ਜੀਓਗ੍ਰਾਫੀਕਲ ਹੋਂਦ ਖਤਮ ਕਰਨਾ, ਯੂਨੀਅਨ ਟੈਰੀਟਰੀਆਂ ਬਣਾਉਣਾ। ਉਹ ਤਾਂ ਹੀ ਰੋਕਿਆ ਜਾ ਸਕਦਾ ਜੇ ਮੁਲਕ ਭਰ ਦੇ ਲੋਕ ਆ ਜਿਹੜੇ ਉਹ ਫੈਡਰਲ ਹੱਕਾਂ ਲਈ, ਸਿਆਸਤ ਲਈ ਇਕੱਠੇ ਹੋਣਗੇ।
ਅੱਛਾ ਸਰ, ਇੱਕ ਆਖਰੀ ਸਵਾਲ ਹੈ। ਜਦੋਂ ਪੰਧੇਰ ਸਾਹਿਬ ਨੇ ਅਨਾਉਂਸਮੈਂਟ ਕੀਤੀ ਵੀ ਅਸੀਂ 13 ਫਰਵਰੀ ਨੂੰ ਦਿੱਲੀ ਜਾਣਾ, ਫਿਰ ਪੰਧੇਰ ਸਾਹਿਬ ਕਹਿੰਦੇ ਨੇ ਕਿ ਅਸੀਂ ਦਿੱਲੀ ਜਾਣਾ ਕੋਈ ਵੱਡਾ ਟਾਸਕ ਨਹੀਂਗਾ, ਦਿੱਲੀ ਜਾਣਾ ਕੋਈ ਵੱਡੀ ਗੱਲ ਨਹੀਂ ਹੈਗੀ, ਆਪਾਂ ਨੂੰ ਮੰਗਾਂ ਮਨਵਾਉਣੀਆਂ ਹੀ ਵੱਡੀ ਗੱਲ ਹੈਗੀ ਆ, ਆਪਾਂ ਇਸੇ ਅੜੇ ਰਹੀਏ, ਆਪਾਂ ਮੰਗਾਂ ਮਨਵਾ ਲਈਏ ਇਹਨਾਂ ਕੋਲੋਂ। ਨਾ ਮੰਗਾਂ ਮਨਵਾਈਆਂ ਗਈਆਂ ਤੇ ਨਾ ਦਿੱਲੀ ਗਈ। 5 ਸਾਲ ਦਾ ਫਾਰਮੂਲਾ ਸੀ, ਉਹ ਵੀ ਚਲੋ ਇਹਨਾਂ ਨੇ ਰੱਦ ਕਰ ਦਿੱਤਾ। ਹੁਣ ਮੰਗਾਂ ਵੀ ਨਹੀਂ ਮਨਾਈਆਂ, ਅੱਗੇ ਵੀ ਨਹੀਂ ਗਏ। ਹੁਣ ਨਿਕਲਣ ਦਾ ਰਾਹ ਕੀ ਹੋ ਸਕਦਾ? ਕਿਉਂਕਿ ਜੇ ਐਸਕੇਐਮ ਵਾਲੇ ਕਹਿ ਦਿੰਦੇ ਨੇ ਕਿ ਵੀ ਠੀਕ ਹੈ, ਅਸੀਂ ਤੁਹਾਡੇ ਨਾਲ ਆਉਣਾ ਚਾਹੁੰਦੇ ਹਾਂ, ਡੱਲੇਵਾਲ ਸਾਹਿਬ ਮਨਾ ਕਰ ਦਿੰਦੇ ਨੇ, ਪੰਜ ਮੈਂਬਰ ਕਮੇਟੀ ਨੂੰ ਮਨਾ ਕਰ ਦਿੱਤਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੁੰਦੀ ਪਈ ਇਹਨਾਂ ਦੇ ਨਾਲ। ਅੱਜ ਜੇ ਰਿਕੁਐਸਟ ਜਾਂ ਬੇਨਤੀ ਕਰਦੇ ਨੇ, ਫਿਰ ਨਿਕਲਣ ਦਾ ਰਾਹ ਕੀ ਹੋ ਸਕਦਾ? ਜੇ ਨਿਕਲ ਜਾਂਦੇ ਨੇ, ਜਿਹੜੇ ਉੱਥੇ ਬੈਠੇ ਨੇ ਲੋਕ, ਉਹ ਕੀ ਕਰਨਗੇ ਫਿਰ?
ਪੰਜਾਬੀ ਦੀ ਇੱਕ ਕਹਾਵਤ ਆ, ਕਹਿੰਦਾ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰੋਬਰ ਬੋਲੇ। ਜਿਹੜੇ ਇਹਨਾਂ ਦੇ ਸਲਾਹਕਾਰ ਕਹਿੰਦੇ ਸੀ ਨਾ ਚੱਲ ਪੋ ਸਾਰਾ ਪੰਜਾਬ ਆਜੂ ਤੁਹਾਡੇ ਨਾਲ, ਇਕੱਲੇ ਲੀਡਰ ਵੇਖਦੇ ਰਹਿ ਜਾਣਗੇ, ਉਹ ਲੀਡਰ ਕਿਉਂ ਆਉਣ ਜੀ ਇਹਨਾਂ ਦੇ ਪਿੱਛੇ ਜਦੋਂ ਇਹਨਾਂ ਦੇ ਅੰਦੋਲਨ ਨਾਲ, ਤਰੀਕਾਕਾਰ ਨਾਲ ਉਹ ਸਹਿਮਤ ਨਹੀਂ? ਹਾਂ, ਉਹ ਗੁਰੂ ਗੋਬਿੰਦ ਸਿੰਘ ਨੇ ਜਿਹੜੀ ਕੁਰਬਾਨੀ ਦਿੱਤੀ ਸੀ ਉਹ ਤੋਂ ਪ੍ਰੇਰਨਾ ਲੈ ਰਹੇ ਨੇ। ਉਹ ਜ਼ੁਲਮ ਹੋ ਰਿਹਾ ਇਹਨਾਂ ਤੇ, ਲੜ ਰਹੇ ਨੇ। ਇਹ ਤਾਂ ਮੋਦੀ ਸਰਕਾਰ ਸਾਡੇ ਤੇ ਜ਼ੁਲਮ ਕਰ ਰਹੀ ਆ, ਲਹੂ ਡੋਲ੍ਹ ਰਹੀ ਆ, ਇਹ ਤਾਂ ਉਹ ਵੀ ਨਹੀਂ ਕਹਿੰਦੇ। ਉਹ ਤਾਂ ਕਹਿ ਰਹੇ ਨੇ ਭਾਜਪਾ ਸਰਕਾਰ, ਕੇਂਦਰ ਸਰਕਾਰ, ਖੱਟੜ ਸਰਕਾਰ ਖੂਨ ਦੀ ਹੋਲੀ ਖੇਡਣ ਲਈ ਤਿਆਰ ਆ, ਅਸੀਂ ਇਹਦੀ ਇਜਾਜ਼ਤ ਨਹੀਂ ਦੇਵਾਂਗੇ, ਅਸੀਂ ਵਿਰੋਧ ਕਰਾਂਗੇ। ਤੇ ਇਹ ਮੋਦੀ ਸਰਕਾਰ ਖਿਲਾਫ ਦੱਸੋ ਕਦੋਂ ਬੋਲਦੇ ਨੇ? ਜ਼ੁਲਮ ਖਿਲਾਫ ਕਦੋਂ ਬੋਲਦੇ ਨੇ? ਤੇ ਇਹ ਆਪਣਾ ਮੁੱਖ ਮੰਤਰੀ ਕਦੋਂ ਬੋਲਦਾ ਜੀ ਜ਼ੁਲਮ ਦੇ ਖਿਲਾਫ? ਸ਼ੁਭ ਕਰਮਨ ਵਰਗੇ ਅਸੀਂ ਸ਼ਹੀਦ ਨਹੀਂ ਹੋਣ ਦੇਵਾਂਗੇ। ਕਿਵੇਂ ਨਹੀਂ ਹੋਣ ਦੇਂਗਾ ਜੀ ਤੂੰ? ਰਾਹ ਤਾਂ ਕਿਹੜੇ ਪਏ ਹੋਏ ਹੋ? ਜੇ ਕੱਲ੍ਹ ਨੂੰ, ਅੱਜ ਤਾਂ ਇੱਕ ਮੁੰਡਾ ਸ਼ਹੀਦ ਹੋਇਆ, ਦੋ ਭੈਣਾਂ ਦਾ ਭਰਾ ਸੀ, ਨੌਜਵਾਨ ਮੁੰਡਾ ਸੀ, ਗੋਲੀ ਮਾਰ ਕੇ ਸ਼ਹੀਦ ਕੀਤਾ, ਇਹਨੇ ਕਰ ਲਿਆ ਕੇਸ ਦਰਜ?
ਕੇਸ ਦਰਜ ਕਰ ਲਿਆ ਹਰਿਆਣੇ ਵਾਲਿਆਂ ਤੇ, ਜਿਹੜਾ ਇਹਨੇ ਕਿਹਾ ਸੀ ਕੇਸ ਦਰਜ ਕਰੂੰ। ਉਹਨਾਂ ਦੇ MLR ਨਹੀਂ ਕੱਟ ਰਹੇ ਜਿਹੜੇ ਪੰਜਾਬ ਦੇ ਵਿੱਚ ਉਹਨਾਂ ਦਾ ਇਲਾਜ ਹੋ ਰਿਹਾ। ਜਦੋਂ MLR ਨਹੀਂ ਕੱਟ ਰਹੇ, FIR ਤੇ ਮੁਕੱਦਮੇ ਕਿਵੇਂ ਦਰਜ ਕਰੋਗੇ ਜੀ ਤੁਸੀਂ? ਸੋ ਇਹ ਸਾਰਾ ਥੁੱਕੀ ਬੜੇ ਪਕਾਉਣ ਵਾਲੀ ਖੇਡ ਆ। ਲੋਕਾਂ ਨੂੰ ਸਮਝ ਲੈਣਾ ਚਾਹੀਦਾ, ਪੁਰਅਮਨ ਤੇ ਸ਼ਾਂਤੀਪੂਰਵਕ ਸੰਘਰਸ਼ ਤੇ ਸਾਰਿਆਂ ਦਾ ਇਕੱਠਿਆਂ ਦਾ, ਇਹੀ ਆ ਸਫਲਤਾ ਦੀ ਗਰੰਟੀ ਆ। ਇਹਦਾ ਰਾਹ SKM ਵਾਲੇ ਕੱਢਣ ਜਾਂ ਇਹ ਪਿੱਛੇ ਹਟਣ ਜਾਂ ਕੋਈ ਹੋਰ ਸਮਝਦਾਰ ਸਿਆਣੇ ਬੰਦੇ ਕਹਿਣ। ਹੁਣ ਇੱਕ ਵਾਰ ਦੇਖ ਲਿਆ ਨਾ, ਜਿਹੜਾ ਉਸ ਅੰਦੋਲਨ 'ਚ ਕਹਿੰਦੇ ਸੀ ਸਾਡੇ ਅਨੁਸਾਰ ਚੱਲੋ, ਹੁਣ ਚਾਅ ਪੂਰੇ ਕਰ ਲਏ ਨਾ ਆਪਣੇ ਅਨੁਸਾਰ ਚੱਲ ਕੇ। ਬਾਈ ਜੀ, ਜੇ ਕੋਈ ਗਲਤੀ ਹੁੰਦੀ ਆ ਉਹਨੂੰ ਸੁਧਾਰਨਾ ਵੀ ਚਾਹੀਦਾ। ਸਾਡੇ ਆਪਣੇ ਨੇ, ਅਸੀਂ ਇਹਨਾਂ ਦੀ ਆਲੋਚਨਾ ਸੁਧਰਨ ਖਾਤਰ ਕਰਦੇ ਆ, ਅਸੀਂ ਇਹਨਾਂ ਦੀ ਆਲੋਚਨਾ ਇਹਨਾਂ ਨੂੰ ਖਤਮ ਕਰਨ ਖਾਤਰ ਨਹੀਂ ਕਰਦੇ। ਉਹ ਸਾਡਾ ਦੁਸ਼ਮਣ ਆ। ਅਸੀਂ ਕਹਿੰਦੇ ਆ ਪੰਜਾਬ ਉਹਨੇ ਘੇਰ ਲਿਆ, ਜੰਮੂ ਕਸ਼ਮੀਰ ਵਾਂਗੂ ਉਖੇੜ ਲਿਆ ਤੇ ਇਹਨੂੰ ਲੱਗੋ। ਟਿਕੈਤ ਵਰਗੇ ਹੋਰ ਸਾਰੇ ਲੱਗਣ ਨੂੰ ਤਿਆਰ ਆ।
ਨਹੀਂ, ਚਲੋ ਠੀਕ ਹੈ, ਤੁਹਾਡੀ ਗੱਲ ਮੰਨ ਲਈ ਕਿ ਆਗੂ ਕਹਿ ਦੇਣਗੇ ਕਿ ਅਸੀਂ SKM ਦੇ ਨਾਲ ਆ। ਲੋਕ ਕੀ ਕਰਨਗੇ? ਜਿਹੜੇ ਲੋਕ ਬੈਠੇ ਨੇ, ਇੰਨੀਆਂ ਟਰਾਲੀਆਂ, 8 ਕਿਲੋਮੀਟਰ ਦਾ ਲੰਬਾ ਜਾਮ, ਇੰਨਾ ਡੀਜ਼ਲ ਫੂਕ ਕੇ ਉਹ ਤਾਂ ਆ ਗਏ ਨੇ, ਕੰਮ ਕਾਰ ਛੱਡ ਕੇ ਆ ਗਏ ਨੇ ਉੱਥੇ। ਲੋਕ ਕਿਉਂ ਜਾਣ ਦੇਣਗੇ ਵਾਪਸ? ਜਾਂ ਲੋਕ ਹੁਣ ਵੀ ਚਾਹੁੰਦੇ ਨੇ ਅਸੀਂ ਵਾਪਸ ਜਾਈਏ?
ਨਹੀਂ, ਦੇਖੋ, ਇਹ ਗੱਲ ਕਹਿਣਾ ਲੋਕ ਲੀਡਰਾਂ ਦੀ ਮੰਨ ਲੈਂਦੇ ਹੁੰਦੇ ਨੇ। ਜੇ ਐਡਾ ਵੱਡਾ ਇਕੱਠ ਹੋਊ, ਤੁਹਾਨੂੰ ਲੱਗਦਾ ਵੀ ਲੋਕ ਸਮਝ ਨਹੀਂ ਰਹੇ?
ਨਹੀਂ, ਕਿੱਥੇ ਲੀਡਰਾਂ ਦੀ ਕੱਲ ਮੰਨੀ ਹੈ? ਉਹ ਤਾਂ ਮਾਈਕ ਖੋਹਣ ਤੱਕ ਜਾਂਦੇ ਸੀ ਕੱਲ ਨੂੰ।
ਕੌਣ ਨੇ ਉਹ? ਭੜਕਾਊ ਤੱਤ ਨੇ ਨਾ, ਜਿਹੜੇ ਨਾ ਕਿਸੇ ਜਥੇਬੰਦੀ ਨਾਲ ਨੇ। ਉੱਥੇ ਮੀਟਿੰਗ ਕੀਤੀ ਤੇ ਦੋ ਜਣਾਂ ਨਾਲ, ਅਸੀਂ ਕਿਸੇ ਜਥੇਬੰਦੀ ਨਾਲ ਨਹੀਂ, ਅਸੀਂ ਨਹੀਂ ਕੁਝ ਕਰਦੇ ਇੱਥੇ। ਇਹੀ ਸੀ ਨਾ, ਅਸੀਂ ਤਾਂ ਬਾਈ ਦੀਪ ਸਿੱਧੂ ਦੀ ਸੋਚ ਨਾਲ ਆ, ਸਾਨੂੰ ਲਿਖ ਕੇ ਦੇਣ 20 ਤਰੀਕ ਨੂੰ ਕਿ ਇੰਨੀ ਤਰੀਕ ਨੂੰ ਇੰਨੇ ਵਜੇ ਨਾਕੇ ਤੋੜਾਂਗੇ, ਨਹੀਂ ਅਸੀਂ ਪਹਿਲਾਂ ਇਹਨਾਂ ਵੱਲ ਹੋਵਾਂਗੇ, ਫਿਰ ਅਸੀਂ ਨਾਕੇ ਤੋੜਾਂਗੇ। ਉਹ ਕਿਹੜੇ ਲੋਕ ਨੇ ਜੀ? ਬਾਕੀ ਲੋਕ ਸਾਰੇ ਕਹਿੰਦੇ ਨੇ ਲੀਡਰ ਦਾ ਹੁਕਮ ਮੰਨਾਂਗੇ। ਮਤਲਬ ਇਸ ਕਰਕੇ ਇਹ ਕਹਿਣਾ ਵੀ ਉਹ ਲੋਕ ਜਿਹੜੇ ਜਥੇਬੰਦੀਆਂ ਨਾਲ ਜੁੜੇ ਹੋਏ ਨੇ ਲੋਕ, ਉਹ ਜਥੇਬੰਦੀਆਂ ਦਾ ਜਾਬਤਾ ਮੰਨਦੇ ਨੇ, ਮੰਨਣਗੇ। ਜਿਹੜੇ ਭੜਕਾਊ ਤੱਤ ਨੇ ਉਹ ਟਿਕ ਕੇ ਬਹਿ ਜਾਣਗੇ, ਦੇਖ ਲਿਆ ਉਹਨਾਂ ਨੇ। ਕਿਉਂਕਿ ਹੁਣ ਤਾਂ ਪਹਿਲਾਂ ਤਾਂ ਐ ਸੀ ਨਾ, ਪਹਿਲਾਂ ਨਾਕੇ ਤੋੜ ਲਏ ਸੀ, ਉਹ ਗੱਲ ਹੋਰ ਸੀ। ਉਦੋਂ ਐ ਸੀ ਵੀ ਇਹਨਾਂ ਨੇ ਕਿਹੜਾ ਤਕਰਾਰ 'ਚ ਪੈਣਾ, ਤਿਆਰੀ ਨਹੀਂ ਸੀ। ਪਰ ਐਤਕੀ ਉਹਨਾਂ ਨੇ, ਮੈਂ ਯਾਰ ਤੁਹਾਡੇ ਕਿੰਨੇ ਦਿਨ ਪਹਿਲਾਂ ਦੇ ਕਹਿ ਰਿਹਾ, ਉਹ ਲਾਸ਼ਾਂ ਦੇ ਢੇਰ ਵਿਛਾ ਦੇਣਗੇ, ਉਹਨਾਂ ਨੇ ਨਹੀਂ ਲੰਘਣ ਦੇਣਾ ਤੁਹਾਨੂੰ। ਇਹ ਤੁਹਾਡੀ ਅਸੈਸਮੈਂਟ ਆ ਨਾ, ਕਿਉਂਕਿ ਉਹ ਇੱਕ ਨਵੇਂ ਵਰਤਾਂਤ ਪੰਜਾਬ ਦੀਆਂ 2-3 ਸੀਟਾਂ ਗਵਾ ਕੇ ਜੇ ਉਹਨਾਂ ਦੀਆਂ 25-30 ਵੱਧਦੀਆਂ ਤੇ ਉਹ ਅੰਦੋਲਨ ਦਾ ਵਰਤਾਂਤ ਟੁੱਟਦਾ, ਸਿਆਸੀ ਤੌਰ ਤੇ ਉਹ ਨਫੇ 'ਚ ਰਹੇ ਕਿ ਪੰਜਾਬ ਨਫੇ 'ਚ ਰਿਹਾ। ਸੋ ਇਸ ਕਰਕੇ ਮੁੜ ਸੋਚਣ ਦੀ ਲੋੜ ਆ। ਮੈਂ ਕਹਿੰਦਾ ਜੇ SKM ਵਾਲਿਆਂ ਦੀ ਕੋਈ ਗਲਤੀ ਆ, ਘਾਟ ਆ, ਇਹਨੇ ਮੇਰੇ ਹਿਸਾਬ ਨਾਲ ਤਾਂ ਕੋਈ ਛੱਡੀ ਨਹੀਂ। ਮਤਲਬ ਰੇਲਾਂ ਬੰਦ ਜੀ, ਟੋਲ ਫਰੀ ਜੀ, ਜਿੰਨਾ ਉਹ ਕਰ ਸਕਦੇ ਸੀ ਕੀਤਾ। ਇਹ ਇਸ ਕਰਕੇ ਕਿ ਕਿਸੇ ਪਾਸੇ ਰਾਹ ਨਿਕਲੇ। ਮੈਂ ਤਾਂ ਚਾਹੂੰ ਇਹ ਮੁੜ ਕੇ ਇਕੱਠੇ ਹੋਣ। ਟਿਕੈਤ ਨੇ ਵੀ ਅੱਜ ਇਹੀ ਕਿਹਾ।
ਅੱਛਾ, ਇੱਕ ਆਖਰੀ ਕਮੈਂਟ ਕਰਨਾ, ਤੁਹਾਡਾ ਹੱਕ ਬਣਦਾ ਤੁਸੀਂ ਕੋਈ ਵੀ ਗੱਲਬਾਤ ਕਰਨੀ ਹੋ, ਸਾਡਾ ਹੱਕ ਬਣਦਾ ਵੀ ਅਸੀਂ ਹਰ ਇੱਕ ਵਿਅਕਤੀ ਦੀ ਗੱਲ ਲੈ ਕੇ ਜਾਈਏ। ਤੁਸੀਂ ਬਾਰ-ਬਾਰ ਮੀਡੀਆ ਵਿੱਚ ਆ ਕੇ ਜੇ ਇਸ ਮੋਰਚੇ ਦੇ ਖਿਲਾਫ ਬੋਲੋਗੇ, ਮਨੋਬਲ ਨਹੀਂ ਟੁੱਟਦਾ? ਹੋ ਸਕਦਾ ਕਿ ਉਸ ਪਾਸੋਂ ਉਲਾਂਭੇ ਵੀ ਆਉਂਦੇ ਹੋਣ ਕਿ ਮਾਲੀ ਸਾਹਿਬ ਕਿਉਂ ਬੋਲਦੇ ਨੇ ਬਾਰ-ਬਾਰ, ਕਿਉਂ ਸਾਡੇ ਖਿਲਾਫ ਬੋਲਦੇ ਨੇ, ਮੋਰਚਾ ਲੱਗਿਆ ਹੋਇਆ ਹੈ। ਜੇ ਤੁਹਾਡੇ ਕੋਈ ਗਿਲੇ ਸ਼ਿਕਵੇ ਨੇ, ਮੋਰਚੇ ਤੋਂ ਬਾਅਦ ਕਰ ਲੈਣਾ।
ਅੱਛਾ, ਤੁਸੀਂ ਇਹ ਦੱਸੋ, ਜਦੋਂ ਮੈਂ ਪਹਿਲੇ ਕਿਸਾਨ ਅੰਦੋਲਨ ਦੀ ਹਮਾਇਤ ਕਰਦਾ ਸੀ, ਉਦੋਂ ਕੀ ਮੈਂ ਇਹਨਾਂ ਦੀ ਆਲੋਚਨਾ ਨਹੀਂ ਕਰਦਾ ਸੀ?
ਰਾਜੇਵਾਲ ਸਾਹਿਬ ਦੀ ਮੈਂ ਆਲੋਚਨਾ ਨਹੀਂ ਕਰਦਾ ਸੀ ਵੀ ਉਹ ਵਿੱਥ ਛੱਡ ਜਾਂਦੇ ਨੇ, ਗੱਲ ਦਾ ਅਰਥ ਹੋਰ ਬਣ ਜਾਂਦਾ? ਕੀ ਉਦੋਂ ਮੈਂ ਇਹ ਆਲੋਚਨਾ ਨਹੀਂ ਕੀਤੀ ਸੀ ਵੀ ਇਹ ਗਦਾਰ ਕਹਿਣਾ ਦੀਪ ਸਿੱਧੂ ਨੂੰ ਗਲਤ ਆ, ਉਹਦੇ ਵਰਤਾਂਤ ਦੀ ਆਲੋਚਨਾ ਕਰੋ? ਹੁਣ ਜਿਹੜੀ ਇਹਨਾਂ ਦੀ ਆਲੋਚਨਾ ਇਹਨਾਂ ਨੂੰ ਤਕੜੇ ਕਰਨ ਲਈ ਆ, ਇਹਨਾਂ ਨੂੰ ਸਮਝਾਉਣ ਲਈ ਆ। ਹਾਂ, ਜੇ ਮੇਰੀ ਆਲੋਚਨਾ ਗਲਤ ਸਾਬਤ ਹੋ ਗਈ, ਮੈਂ ਵੀ ਸੋਚੂੰ ਵੀ ਯਾਰ ਮੇਰੇ ਤੋਂ ਗਲਤੀ ਹੋ ਗਈ, ਮੈਂ ਆਪਦੇ ਆਪ ਨੂੰ ਸੁਧਾਰੂੰ। ਜੇ ਇਹਨਾਂ ਦੀ ਕੋਈ ਗਲਤੀ ਇਹਨਾਂ ਨੂੰ ਮਹਿਸੂਸ ਹੋ ਗਈ, ਇਹ ਸੁਧਾਰਨ। ਇਸ ਕਰਕੇ ਮੋਰਚੇ ਦਾ ਵਿਰੋਧ ਕਰਨ ਦਾ ਸਵਾਲ ਹੀ ਨਹੀਂ ਪੈਂਦਾ। ਕਿਸਾਨੀ ਮੰਗਾਂ ਦੀ ਹਮਾਇਤ, ਹਰ ਇੱਕ ਸੰਘਰਸ਼ ਦੀ ਹਮਾਇਤ ਆ, ਤੇ ਨਾਲ ਇਹ ਦੱਸਣਾ ਵੀ ਦੁਸ਼ਮਣ ਕੀ ਆ, ਉਹ ਕਰ ਰਿਹਾ ਕਰਾ ਰਿਹਾ ਸਾਰਾ ਕੁਝ, ਉਹਦੇ ਵਰਤਾਂਤ ਨੂੰ ਸਮਝੋ, ਜੇ ਉਹਨੂੰ ਮਾਰਨਾ। ਸਮੂਹਕ ਸਿਆਣਪ ਸੀ ਵਿਜੇ ਜੀ, 60 ਦਿਮਾਗ ਲੜਦੇ ਸੀ ਇੱਕ ਦੂਜੇ ਨਾਲ, ਝਾਟ ਮਝੀਟੀ ਵੀ ਹੁੰਦੇ ਸੀ, ਫਿਰ ਜਿਹੜਾ ਪੈਂਤੜਾ ਲੈਂਦੇ ਸੀ ਮੋਦੀ ਨੂੰ ਉਲਟਾ ਕੇ ਰੱਖ ਦਿੰਦੇ ਸੀ। ਸੋ ਇਸ ਕਰਕੇ ਸਮੂਹਕ ਸਿਆਣਪ ਆ ਜਿਹੜੀ ਨਾ, ਸਾਂਝ ਕਰੀਜੇ ਗੁਣਾ ਕੇਰੀ ਛੋੜ ਅਵਗਣ ਚੱਲੀਏ। ਮੈਂ ਤਾਂ ਉਹੀ ਕਹਿਣਾ, ਇਹ ਅੰਦੋਲਨ ਵਾਲੇ ਲੀਡਰ ਨੇ, ਵੱਡੇ ਲੀਡਰ ਨੇ, ਮੈਂ ਵੀ ਉਮਰ ਗਾਲੀ ਆ ਅੰਦੋਲਨਾਂ 'ਚ, ਚੱਲ ਅੱਜ ਕੱਲ੍ਹ ਮੈਂ ਨਹੀਂ ਹਾਂ, ਇਹ ਕਰ ਰਹੇ ਨੇ, ਮੇਰਾ ਤਾਂ ਸਤਿਕਾਰ ਆ ਸਾਰਿਆਂ ਦਾ। ਪਰ ਜਿੱਥੇ ਕਿ ਤੁਹਾਡੇ ਸਾਹਮਣੇ ਆਪਣੇ ਦੀਪ ਸਿੰਘ ਵਾਲੇ ਦੀ ਮੈਂ ਕਿੰਨੀ ਆਲੋਚਨਾ ਕੀਤੀ ਸੀ, ਦਰਸ਼ਨਪਾਲ ਦੀ ਮੈਂ ਆਲੋਚਨਾ ਕੀਤੀ ਸੀ ਜਦੋਂ ਲੱਖੇ ਨੂੰ ਉਂਗਲ ਫੜ ਕੇ ਬਿਨਾਂ ਸ਼ਰਤਾਂ ਤੇ ਉਹਨੂੰ ਲੈ ਆਇਆ ਸੀ ਸਾਰੇ ਕਿਸੇ ਨਾਲ। ਸੋ ਇਹ ਆਲੋਚਨਾ ਸਾਡੀ ਭਰਾਵਾਂ ਵਾਲੀ ਆ, ਦੁਸ਼ਮਣ ਨਾਲ ਆਲੋਚਨਾ ਸਾਡੀ ਖਦੇੜਨ ਵਾਲੀ ਆ। ਵਿਰੋਧ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਕੋਈ ਵਿਰੋਧ ਨਹੀਂ ਕਰਦਾ।